ਸਤਿ ਸ਼੍ਰੀ ਅਕਾਲ ਦੋਸਤੋ, ਜਿੱਥੇ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਤੇਰਾ ਆਸਰਾ ਸੇਵਾ ਸੁਸਾਇਟੀ ਪਿੰਡ ਬੱਲਾ ਅਤੇ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਨਾਲ ਨਾਲ ਹੋਰ ਅਨੇਕਾਂ ਅਜਿਹੇ ਵੀਰ ਹਨ ਜਿਹੜੇ ਇਹਨਾਂ ਸੁਸਾਇਟੀਆਂ ਦੇ ਵਿੱਚ ਉਹਨਾਂ ਬੇਸਹਾਰਿਆਂ ਦੀ ਮਦਦ ਕਰਦੇ ਨੇ ਜਿਨ੍ਹਾਂ ਨੂੰ ਉਹਨਾਂ ਦੇ ਆਪਣੇ ਤੱਕ ਦੁਰਕਾਰ ਚੁੱਕੇ ਹੁੰਦੇ ਨੇ। ਤਾਂ ਉੱਥੇ ਦੂਜੇ ਪਾਸੇ ਉਹਨਾਂ ਲੋਕਾਂ ਦੀ ਵੀ ਕੋਈ ਕਮੀ ਨਹੀਂ ਹੈ ਜਿਹੜੇ ਕਿ ਆਪਣੇ ਥੋੜ੍ਹੇ ਜਿਹੇ ਲਾਲਚ ਦੇ ਪਿੱਛੇ ਦੂਜਿਆਂ ਦੀ ਜ਼ਿੰਦਗੀ ਤੱਕ ਬਰਬਾਦ ਕਰਕੇ ਰੱਖ ਦਿੰਦੇ ਨੇ। ਤੇ ਅਜਿਹੀ ਇੱਕ ਵੀਡੀਓ ਅੱਜ ਦੀ ਇਸ ਅਪਡੇਟ ਵਿੱਚ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ, ਜਿੱਥੇ ਤੁਸੀਂ ਦੇਖੋਗੇ ਕਿਸ ਤਰ੍ਹਾਂ ਇੱਕ ਪਰਿਵਾਰ ਨੇ ਕਿਸੇ ਦੀ ਜ਼ਿੰਦਗੀ ਨੂੰ ਤਬਾਹ ਕਰਕੇ ਰੱਖ ਦਿੱਤਾ, ਜਿਸ ਨੂੰ ਦੇਖ ਕੇ ਇਹਨਾਂ ਵੀਰਾਂ ਦੇ ਨਾਲ ਆਈ ਮਹਿਲਾ ਕਾਂਸਟੇਬਲ ਕੁੜੀ ਵੀ ਭਾਵੁਕ ਹੋ ਗਈ, ਕਿਉਂਕਿ ਇਹਨਾਂ ਲੋਕਾਂ ਨੇ, ਇਹਨਾਂ ਦਰਿੰਦਿਆਂ ਨੇ ਇਸ ਮਾਂ ਦੇ ਨਾਲ ਨਾਲ ਉਸ ਬੱਚੀ ਦੀ ਜ਼ਿੰਦਗੀ ਨੂੰ ਵੀ ਤਬਾਹ ਕਰਕੇ ਰੱਖਿਆ ਹੋਇਆ ਹੈ। ਸੋ ਬਿਨਾਂ ਤੁਹਾਡਾ ਜ਼ਿਆਦਾ ਸਮਾਂ ਲਏ ਆਓ ਪੂਰੀ ਗੱਲਬਾਤ ਵੱਲ ਤੁਹਾਨੂੰ ਲੈ ਚੱਲਦੇ ਹਾਂ। ਤੇ ਕੀ ਤੁਹਾਨੂੰ ਲੱਗਦਾ ਹੈ ਕਿ ਅਜਿਹੇ ਲੋਕਾਂ ਤੇ ਸਖਤ ਕਾਰਵਾਈ ਹੋਵੇ ਤਾਂ ਕਿ ਅੱਗੇ ਤੋਂ ਕੋਈ ਇਸ ਤਰ੍ਹਾਂ ਦੇ ਘਿਨਾਉਣੀਆਂ ਕਰਤੂਤਾਂ ਨੂੰ ਅੰਜਾਮ ਨਾ ਦੇ ਸਕੇ? ਜਰੂਰ ਕਮੈਂਟਾਂ ਦੇ ਵਿੱਚ ਯੈਸ ਜਾਂ ਨੋ ਆਪਣੀ ਰਾਏ ਕਮੈਂਟਾਂ ਦੇ ਵਿੱਚ ਡ੍ਰੌਪ ਕਰ ਜਾਣਾ ਤੇ ਹੋਰ ਤਾਜ਼ਾ ਖਬਰਾਂ ਦੇ ਲਈ Unlimited Gyan ਦੇ ਨਾਲ ਬਣੇ ਰਹਿਣਾ। ਹੁਣ ਦੇਖੋ ਇਹ ਪੂਰੀ ਵੀਡੀਓ।
ਦੋ ਮਿੰਟ ਮੇਰਾ ਵੀਰ, ਆਪਣੇ ਕੋਲ ਇੱਕ ਔਰਤ ਹੈ ਇੱਥੇ ਗੋਹਾ ਕੂੜਾ ਕਰਦੀ ਜਿਹੜੀ, ਬੁਲਾਇਓ।
ਜਿਹੜੀ ਕਰਤਰੀ ਕਰਦੀ ਜਿਹੜੀ
ਨਹੀਂ, ਗੋਹਾ ਸੁੱਟਦੀ ਤੁਹਾਡਾ ਮਹਾਰਾਜ, ਤੁਰੀ ਫਿਰਦੀ ਨਹੀਂ ਆ।
ਨਹੀਂ ਗੋਆ ਨਹੀਂ ਸਾਡਾ ਸਾਡਾ ਆਉਂਦੀ ਇੱਥੇ ਸਾਰੀ ਦਿਹਾੜੀ ਫਿਰਦੀ।
ਗੋਹਾ ਗੋਹਾ ਤੁਹਾਡਾ ਸੁੱਟਦੀ ਵੀਰ ਜੀ, ਸਬੂਤ ਹੈ ਸਾਡੇ ਕੋਲ।
ਲਿਆਓ ਜੀ, ਆਓ ਵੇਖੋ
ਹਾਂ ਹਾਂ, ਨਹੀਂ ਉਹ ਦੱਸ- ਬਾਅਦ ਚ ਦਿਖਾਵਾਂਗੇ ਨਾ। ਬਾਲਟੇ ਚੁੱਕਦੀ ਵੇਖੀ ਅਸੀਂ, ਤੁਹਾਡਾ ਗੋਹਾ ਸੁੱਟਦੀ ਸਾਰੇ ਡੰਗਰਾਂ ਦਾ।
ਵੀਰ ਜੀ, ਬੜਾ ਤੈਨੂੰ ਦੱਸੀਏ ਤੇ ਕਈ ਚੱਕਰ ਆ।
ਹੂੰ ਹੂੰ
ਸਾਡੇ ਕੋਲ ਇੱਥੇ ਦੁਕਾਨਾਂ ਨਹੀਂ ਹੁੰਦੀਆਂ, ਉਦੋਂ ਦੀ ਇੱਥੇ ਰਹਿੰਦੀ ਆ। ਆਪਾਂ ਕਦੀ ਉਹਨੂੰ ਡੱਕਿਆ ਨਹੀਂ ਆ, ਜਿੱਥੇ ਆਵੇ ਜਾਵੇ ਮਰਜ਼ੀ।
ਹੂੰ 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 ਹੂੰ।
ਸ਼ਾਮਾਂ ਨੂੰ ਇੱਥੇ ਆਉਣਾ, ਰੋਟੀ ਪਾਣੀ ਖਾਣਾ ਤੇ ਆਪਣੇ ਘਰ ਜਾਣਾ।
ਥਾਣੇ ਦੱਸਿਆ ਤੁਸੀਂ ਕਦੀ ਵੀ ਸਾਡੇ ਕੋਲ ਇੱਕ ਔਰਤ ਰਹਿ ਰਹੀ ਇੱਥੇ?
ਵੀਰ ਜੀ, ਚੌਂਕੀ ਤੇ ਸਾਰੇ ਘੁੰਮਦੀ ਰਹਿੰਦੀ ਆ, ਇਹ ਕੋਈ ਰਾਤ ਥੋੜਾ ਹੈਗਾ ਵਾ।
ਚੌਂਕੀ ਵਾਲਿਆਂ ਨੂੰ ਮਹਾਰਾਜ ਤੁਸੀਂ ਲਿਖਾਇਆ ਨਹੀਂ, ਥਾਣੇ ਤੇ ਲਿਖਾਇਆ ਨਹੀਂ ਤੁਸੀਂ।
एक मिनट।
এক মিনিট না, দুই মিনিট না, এ ফটো তুললে গেলে ক্ষতি আছে তো।
हाँ हाँ, क्या क्या आपका नाम क्या है?
না, ক্যামেরা দিয়ে ফটো তুলবে না, না থাকেন, তোমাকে অনুরোধ করি, পা ধরি এখানে আউ করবেন না।
अरे बहन जी, अरे नाम क्या है आपका?
इधर बात करो, बड़े भैया से बात करो।
क्या नाम क्या है आपका? क्या
ਇਹਨੂੰ ਨਹੀਂ ਕੁਛ ਵੀ
ਨਾਮ
नाम है
ਪਤਾ ਭਾਈ, ਇਹ ਇਦਾਂ ਹੀ ਮਤਲਬ।
ਤੁਸੀਂ ਇੱਕ ਮਿੰਟ ਮੇਰੇ ਵੀਰ ਵਿੱਚ ਨਾ ਬੋਲਿਓ ਕਿਰਪਾ ਕਰਕੇ
आपका? नाम क्या है?
নাম নাম কি হয়েছে তা ও ক্যামেরাতে
ਵੀ।
कहाँ के रहने वाले हो?
ফটো তোলে না, না ক্যামেরা ফটো তোলে না তো দোষ আছে,
कहाँ के रहने वाले हो? ਕਿੰਨੇ ਟਾਈਮ ਤੋਂ ਵੀਰੇ ਆਪਣੇ ਕੋਲ?
ਵੀਰ ਜੀ, ਪੰਜ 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 ਚਾਰ ਸਾਲ ਹੋ ਗਏ ਆ ਸਾਡੇ ਕੋਲ।
দোষ আছে তো। ਇਹ ਤੇ ਪੰਜ ਛੇ ਸਾਲ ਹੋ ਗਏ ਆ ਤੇ ਇਸ ਤਰ੍ਹਾਂ ਇਹ ਰੋਜ਼ ਹੀ ਥੋੜਾ ਇੱਥੇ ਰਹਿੰਦੀ ਹੈ, ਜਦੋਂ ਜੀ ਕਰੇ ਕਿਤੇ
ਹਾਂ, ਸਾਨੂੰ ਅਸੀਂ ਨਾ ਕਦੀ ਇਹਦੇ ਕੋਲ ਕੋਈ ਕਰ।
ਪਰ ਗੋਹਾ ਗੋਹਾ ਤੁਹਾਡਾ ਚੁੱਕਦੀ ਆ।
ਉਹ ਵੀਰ ਜੀ ਦੇਖੋ, ਆਪਾਂ ਕਦੀ ਇਹਦੇ ਕੋਲ
ਉਹ ਆ ਕੇ ਫਿਰ ਜਦੋਂ ਆ ਜਾਂਦੀ, ਰੋਟੀ ਪਾਣੀ ਖਾਂਦੀ,
ਸਾਰਾ ਸਾਰਾ ਦਿਨ ਵੀਰੇ ਬੜੀ
ਜ਼ਬਰਦਸਤੀ ਦੇਖੋ
ਵੀਰ ਜੀ, ਵੀਰ ਜੀ, ਵੀਰ ਜੀ, ਵੀਰ ਜੀ, ਜੇ ਜੇ ਤੁਹਾਡਾ ਗੋਹਾ ਨਹੀਂ ਚੁੱਕਦੀ,
ਬੜੀ ਬੁਰੀ ਹਾਲਤ ਹੈ ਸਾਡੇ ਕੋਲ ਨਾ ਇਹਦੀ, ਸਾਡੇ ਕੋਲ ਇਹਦੀ ਵੀਡੀਓ ਪੂਰੀ ਗੋਹੇ ਨਾਲ ਭਰਪੂਰ ਹੋਈ।
ਨਹੀਂ ਜੀ,
ਮੈਂ ਤੁਹਾਨੂੰ ਦਿਖਾ ਦਿੰਦਾ, ਮੈਂ ਹੁਣੇ ਜਾਣ ਜਾਣ ਤੋਂ ਪਹਿਲਾਂ ਤੁਹਾਨੂੰ ਦਿਖਾ ਕੇ ਜਾਵਾਂਗਾ,
ਜੇ ਸਰ ਫਿਰ ਨਹੀਂ ਨਹੀਂ ਉਹ ਸਬੂਤ ਜੇ ਤੁਸੀਂ ਸਬੂਤ ਲੈਣੇ ਨਾ ਫਿਰ ਉਹ ਥਾਣੇ ਦੇਵਾਂਗੇ, ਇੱਥੇ ਨਹੀਂ ਦੇਵਾਂਗੇ, ਉੱਥੇ ਆਓ ਤੁਸੀਂ।
ਤੁਹਾਨੂੰ ਦਿਖਾ ਦਿੰਦੇ, ਵੈਸੇ ਦਿਖਾ ਕੇ ਜਾਵਾਂਗੇ, ਹਰਜ ਕੋਈ ਨਹੀਂ ਹੈਗਾ, ਬਟ ਫਿਰ ਵੀ ਨਾ
ਉਹ ਸਰ ਸਬੂਤ ਸਬੂਤ ਵੇਖੋ ਬਿਲਕੁਲ ਮੈਂਟਲ
ਇਸ ਤਰ੍ਹਾਂ ਇਹ ਤੇ ਲੱਗ- ਬੂਹਾ ਲੱਗਣ ਨਹੀਂ ਦਿੰਦੀ ਆਪਣੇ ਆਪ ਨੂੰ।
ਗੋਆ ਲੱਗਣ ਨਹੀਂ ਦਿੰਦੀ।
ਉਹ ਮਾਤਾ ਉਹਦੇ ਹਾਲਾਤ ਪਹਿਲਾਂ ਦੇਖ, ਉਹਨੇ ਪਾਇਆ ਕੀ ਹੈ, ਉਹਨੇ ਪਾਇਆ ਕੀ ਹੈ?
ਗੋਏ ਨਾ ਗੋਏ ਨਾ ਕਿਹੜਾ ਵੀਰਾਂ ਦਾ, ਮੇਰੇ ਮੇਰੇ ਗੱਲ ਸੁਣ, ਗੋਏ ਨਾਲ
ਆਏ
ਮੈਂ ਕਹਿੰਦਾ ਮੈਂ ਕਹਿੰਦਾ ਨਹੀਂ ਜੀ ਵੀਰ ਜੀ,
ਕਿਹੜਾ ਵੀਰਾਂ ਦਾ ਲਿਬੜੀ ਹੁੰਦੀ ਹੈ?
ਜੇ ਸਿਰ ਤੇ ਬਾਲਟਾ ਹੋਵੇ ਤੁਹਾਨੂੰ ਦਿਖਾ ਦਈਏ।
ਤੁਸੀਂ ਉਹਦੇ ਹੱਥ ਦੇਖੋ, ਆਹ ਕਰੋ, ਹੱਥਾਂ ਤੋਂ ਸਿਰ ਹੋ ਜਾਂਦਾ।
ਤੇ ਯਾਰ ਉਹਦੇ ਕੱਪੜੇ ਕਿੰਨੇ ਪਾਏ, ਗਰਮੀ ਵੇਖ ਕਿੰਨੀ ਹੈ, ਕੱਪੜੇ ਕਿੰਨੇ ਪਾਏ।
ਨਹੀਂ ਨਹੀਂ ਨਹੀਂ, ਇੱਕ ਮਿੰਟ ਲਿਆਓ, ਦਿਖਾਓ ਦਿਖਾਓ।
ਕੱਪੜੇ ਤੇ ਉਹ ਜੀ ਕਰੇ ਤੇ
ਤੁਸੀਂ ਹੱਥ ਪਾਈ ਉਹਦੇ
ਜੇ ਸਿਰ ਤੇ
ਵੀਹ ਕਿਲੋ
ਵੇਖੋ,
ਬਾਲਟਾ ਹੋਵੇ ਦਿਖਾ ਦਈਏ।
ਪਾ ਦਿੰਦੀ ਆ ਇਹ। ਇਹ ਕਿਤੇ ਕਮਲੀ ਆ ਵਿਚਾਰੀ।
ਤੁਸੀਂ ਉਹਦੇ ਹੱਥ ਵੇਖੋ,
ਇੱਕ ਮਿੰਟ, ਉਹ ਇਹਨਾਂ ਦਿਖਾਓ।
ਆਹ
ਹੱਥਾਂ ਤੋਂ ਪਤਾ ਲੱਗ ਜੂ
ਨਹੀਂ ਨਹੀਂ ਮਾਤਾ,
ਹੱਥਾਂ ਦਾ ਵੇਖੋ, ਇਹਦੇ ਬਾਲਟੇ ਨੂੰ ਹੱਥ
ਗੋਹੇ ਦੀ ਪਛਾਣ ਕੀ ਹੁੰਦੀ ਹੈ।
ਜੇ ਸਿਰ ਤੇ ਬਾਲਟਾ ਚੁੱਕਿਆ ਦਿਖਾ ਦਈਏ
ਤੇ ਚਕਾ ਦੇ ਸੱਤ ਨਹੀਂ, ਉਹ ਤੇ ਚੁੱਕਦੀ। ਅਸੀਂ ਇਹ
ਬੜਾ ਗੱਲ
ਫੇਰ।
ਆਈ ਤਾਂ ਅਸੀਂ ਤਾਂ ਇਹ
ਥੋੜਾ ਕਿ ਨਹੀਂ ਚੁੱਕਦੀ।
ਪਰ ਤੁਸੀਂ ਕਦੀ ਥਾਣੇ ਇਤਲਾਹ ਦਿੱਤੀ? ਤੁਹਾਡੇ ਚੌਂਕੀ ਕੱਕੜ 'ਚ ਪੈਂਦੀ, ਤੁਸੀਂ ਦੱਸਿਆ ਉਹਨਾਂ ਨੂੰ ਕਿ ਸਾਡੇ ਕੋਲ
ਇਹਨੂੰ ਤੇ ਅੱਠ ਨੌ ਸਾਲ ਹਿਸਾਬ ਨਾਲ ਹੋ ਗਏ, ਵਿਚਾਰੀ ਲੋਫਰਾਂ ਵਾਂਗ ਤੁਰੀ ਫਿਰਦੀ ਤੇ ਇੱਥੇ ਸ- ਇਹਨਾਂ ਨੂੰ ਹੋਟਲ ਵਾਲਿਆਂ ਨੂੰ
ਪੁੱਛ ਲਓ ਜਿੱਥੇ ਮਰਜ਼ੀ ਜਾ ਕੇ
ਆਪ ਬੇਸ਼ੱਕ
ਰੋਟੀ ਟੋਕ
ਬੈਠਾ ਕੇ ਪੁੱਛ ਲਾ।
ਜਿਹਨੂੰ ਮਰਜ਼ੀ ਪੁੱਛ ਲਓ,
ਆਪਾਂ ਦਿੰਦੇ ਆ ਸਾਡੇ ਅਸੀਂ ਨਾਲ ਕੋ
ਕੋਈ ਅਸੀਂ ਇਹਦੇ ਕੋਲ
ਸਾਡਿਆਂ ਨੂੰ ਅਸੀਂ ਕੋਈ
ਕਦੀ ਜ਼ਬਰਦਸਤੀ
ਕੰਮ ਨਹੀਂ ਕਰਾਉਂਦੇ, ਕੋਈ
ਧੱਕੇ ਸ਼ਾਹੀ ਥੋੜੀ ਕਰਦੇ।
ਕਰਾਇਆ।
ਨਹੀਂ, ਕੰਮ ਹੀ ਆ ਕਿ ਹੋਰ
ਧੱਕੇਸ਼ਾਹੀ ਨਹੀਂ ਕਰਦੇ।
ਇਹ ਤੇ ਦੋ ਦੋ ਮਹੀਨੇ ਆਉਂਦੀ ਨਹੀਂ, ਕਿਤੇ
ਕੀ ਹੈ, ਸਾਡਾ ਧੱਕਾ ਹੀ ਹੈ,
ਭਾਈ
ਉਹ
ਮਹੀਨੇ ਬਾਅਦ ਆ ਗਈ।
ਹੁਣ
ਧੱਕਾਸ਼ਾਹੀ ਕੀ?
ਧੱਕਾ ਹੀ ਹੈ।
ਆਪਾਂ ਨਹੀਂ ਕੰਮ ਕਰਦੇ,
ਨਹੀਂ ਨਹੀਂ, ਜਦੋਂ ਵੇਖ ਭਾਜੀ
ਨਹੀਂ, ਆਪਣਾ ਕੰਮ ਕਰਦੇ ਉਹ ਚੀਜ਼ ਵੱਖਰੀ ਆ, ਪਰ ਉਹਨੇ ਕਿਸੇ ਨੂੰ ਮਿਹਨਤਾਂ ਨਾਲ ਵੀ ਦਿੰਦੇ ਆ ਨਾ,
ਯਾਰ ਤੁਸੀਂ ਥਾਣੇ ਦੱਸਿਆ ਤਾਂ ਸਾਨੂੰ ਲੋੜ ਕੀ ਪੈਣੀ ਸੀ ਆਉਣ ਦੀ?
ਥਾਣੇ ਵਾਲੇ ਥਾਣੇ ਵਾਲੇ ਪੈਰਵਾਈ ਕਰਨਗੇ।
ਉਹ ਨਹੀਂ ਵੀਰੇ, ਭਲਾ ਗੱਲ ਕੀ,
ਕਰਨਗੇ ਕਿ ਕਰਨਗੇ?
ਕਰਨਗੇ, ਤੁਸੀਂ ਦਰਖਾਸਤ ਦੇ ਕੇ ਆਉਂਦੇ।
ਇੰਨਾ ਮੁਲਕ ਤੁਰਿਆ ਫਿਰਦਾ,
ਜਦੋਂ ਅਸੀਂ ਰਿਪੋਰਟ ਦਿੱਤੀ ਹੁਣ ਦੀ ਆਏ ਨਾ।
ਨਹੀਂ ਇੱਥੇ ਇੱਕ ਜਨਾਨੀ ਫਿਰਦੀ, ਚੌਂਕੀ ਇੱਥੇ ਦਿੱਤੀ, ਦੋ ਤਿੰਨ ਦਿਨ ਉਹਨਾਂ ਰੱਖੀ,
ਹੂੰ ਹੂੰ
ਫੇਰ ਉਹਨਾਂ
ਮੁੜ ਕੇ ਫਿਰ ਇਹਨਾਂ
ਉੱਥੇ ਫੇਰ ਵਾਰਾ
ਕੱਢਤੀ,
ਪਤਾ ਹੀ ਹੋਣਾ ਸਾਹਿਬ ਹੋਣਾ।
ਕਰਤੀ ਤੇ ਸੜਕਾਂ ਤੇ ਤੁਰੀ ਫਿਰਦੀ
ਫੇਰ ਉਹਨਾਂ
ਹੁਣ ਕਿੱਥੇ ਆ ਉਹ?
ਉਦੋਂ।
ਕੱਢਤੀ।
ਹੈਂ, ਹੁਣ ਕੀ
ਲੈ ਜਾਂਦੇ, ਅਸੀਂ ਉਹਨੂੰ ਵੀ ਲੈ ਜਾਂਗੇ।
ਚਲੋ ਤੇ ਫਿਰ ਇਹਨੂੰ ਇਹਨੂੰ ਵੀ ਆਪਾਂ ਕਿਹੜਾ
ਕਿੱਥੇ ਚਲ ਗਈ ਹੁਣ?
ਇਹਨੂੰ ਤੁਸੀਂ ਲੈ ਜਾਓ ਜੇ ਖੜਨਾ ਜੀ।
ਰਾਜ, ਆਪਾਂ ਇਹਨੂੰ ਵੀ ਕਿਹੜਾ ਰਾਜ ਤੇ ਭਾਇਆ?
ਨਹੀਂ, ਅਸੀਂ ਅਸੀਂ ਇਹਦੇ ਕੋਲ ਬੜੀ ਕਮਾਈ ਨਹੀਂ
ਉਹਦੇ ਕੱਪੜੇ ਦੇਖੀ
ਕੌਣ ਬੈਠਾ? ਆਈ ਬੈਠੇ ਰਾਏ ਦੇ
ਕਰਾਉਂਦੇ, ਅਸੀਂ ਕੋਈ ਕਮਾਈ ਨਹੀਂ
ਮਾਰ,
ਨਹੀਂ, ਰਾਜ ਤੇ ਹੀ ਆ ਕਿ ਹੋਰ ਜਦੋਂ ਆਪਾਂ ਆਪਣੇ
ਕਰਾਉਂਦੇ, ਕੱਪੜੇ ਵੀ ਵੰਨ ਸਵੰਨੇ ਅਸੀਂ।
ਪੁੱਠੀ ਸਲਵਾਰ ਪਾਈ ਮਾਤਾ ਉਹਨੇ,
ਕਰਾਂ ਕਰਨਾ ਵਾ ਤੇ ਸਾਰਾ ਕੁਝ
ਆ ਵੇਖੋ,
ਵੇ ਵੀਰਾ, ਇਹ
ਖੁਦ ਦੇਖੋ।
ਵਿਖਾ ਲਿਓ ਵੇਖ।
ਤੇ ਹੁਣ ਕਮਲੇ ਬਣ
ਉਹ ਦਿਮਾਗ ਕਮਲੀ ਹੈ, ਉਹਦਾ ਦਿਮਾਗ ਨਹੀਂ ਸਹੀ ਹੈਗਾ, ਅਸੀਂ ਤੇ ਕਹਿੰਦੇ ਨਹੀਂ ਸਹੀ।
ਵੀਡੀਓ ਜਾਣੀ ਆ, ਤੁਸੀਂ ਵੀ
ਨਹੀਂ ਤੇ ਪੁੱਠੀ
ਤੁਸੀਂ ਇਹਨੂੰ ਪੁੱਛ, ਜਿੱਥੇ ਹੈਗੀ ਤੁਸੀਂ
ਆਪਣਾ ਆਪਣਾ ਰੋਜ਼ ਰੁਜ਼ਗਾਰ ਤੁਹਾਡਾ ਵੀ ਬਣਿਆ।
ਨਹੀਂ, ਰੁਜ਼ਗਾਰ ਰੁਜ਼ਗਾਰ ਕਰਦਾ
ਲੈ ਜਾਓ ਜੀ ਸਦਕੇ।
ਤੁਸੀਂ ਕੋ ਕੋਈ ਪੱਲਿਓਂ ਕੋਈ ਖਵਾਉਂਦਾ ਨਹੀਂ ਕਿਸੇ ਨੂੰ, ਕੋਈ ਨਹੀਂ ਕਰਦਾ,
ਆ
ਸੰਗਤ ਦਿੰਦੀ ਵੀਰ, ਸੰਗਤ ਦਿੰਦੀ ਆ, ਰਾਸ਼ਨ ਦਿੰਦੀ ਸੰਗਤ।
ਸੰਗਤ ਦਿੰਦੀ ਹੈ ਨਾ। ਕਿ ਕੀ ਕਾਹਦੇ ਕਰਕੇ ਦਿੰਦੀ ਸੰਗਤ?
ਇਹਨਾਂ ਕਰਕੇ
ਹੁਣ ਸਾਨੂੰ ਦੇ ਜੋ, ਅਸੀਂ ਇਹਨੂੰ ਜੋ ਮਰਜ਼ੀ ਪਵਾ ਦਿੰਦੇ।
ਤੇ ਤੁਹਾਡਾ ਆਪਣਾ ਨਹੀਂ ਕੋਈ
ਕੱਪੜੇ ਵੀ
ਤੁਸੀਂ ਗੋਆ ਨਹੀਂ ਸਟਾਉਂਦੇ,
ਫਰਜ਼ ਬਣਦਾ।
ਅਸੀਂ ਅਸੀਂ ਦੇਨੇ
ਅਸੀਂ
ਤੁਸੀਂ ਗੋਆ ਨਹੀਂ ਸਟਾਉਂਦੇ,
ਉਹ ਨਹੀਂ ਵੀਰੇ, ਗੱਲ ਸੁਣ,
ਗੋਆ ਤੋਂ ਅਸੀਂ ਗੋਆ ਤੋਂ ਨਾ ਜਾ ਕੇ ਅਸੀਂ
ਬਿਸਤਰਿਆਂ ਦੀ
ਤੁਸੀਂ ਗੋਆ ਸਟਾਉਂਦੇ ਨਾ।
ਗੋਆ ਤੋਂ
ਬਿਸਤਰਾ ਦੇਨੇ, ਮੰਜੀਆਂ
ਗੋਆ ਸਟਾਉਂਦੇ
ਆ
ਨਹੀਂ,
ਆਪਾਂ ਅਸਲ
ਦੇਨੇ,
ਦਿਖਾਓ ਵੀਡੀਓ, ਦਿਖਾ ਵੀਡੀਓ ਕੱਢ।
ਆਪਾਂ ਆਪਾਂ ਦੱਸਿਓ ਮੇਰਾ ਵੀ ਹੈ, ਅਸੀਂ ਆਪਾਂ ਗੋਆ ਥੋੜੀ
ਇੱਥੇ ਸੌਂ ਜਾਂਦੀ ਹੈ।
ਆ
ਸਟਾਉਣਾ।
ਤੁਸੀਂ ਗੋਆ ਨਹੀਂ ਸਟਾਉਂਦੇ?
ਵੀਰ ਜੀ ਆਖੋ ਮੰਜੇ ਦੋ ਦਿੱਤੇ ਸੀ।
ਨਹੀਂ ਨਹੀਂ, ਅਸੀਂ ਆਪ ਵੀ ਨਹੀਂ ਸਤਾਉਂਦੇ ਇੱਥੇ ਮੰਜੇ।
ਆ ਦੇਖ, ਦਿਖਾ। ਆ ਤੁਹਾਡਾ ਹੀ ਬਾਲਟਾ ਚੁੱਕ ਕੇ ਤੁਰੀ ਫਿਰਦੀ ਨਾ ਰੋਡ ਤੇ, ਸਾਡਾ ਤੇ ਨਹੀਂ ਚੁੱਕ ਕੇ ਤੁਰੀ ਫਿਰਦੀ। ਆ ਦੇਖੋ
ਉਹ ਵੀਰ ਜੀ, ਆਪਾਂ ਮੁੱਕਰੇ ਕਿਸੇ ਗੱਲੋਂ?
ਫੇਰ ਤੁਸੀਂ ਇਹ ਕਿੱਦਾਂ, ਤੁਸੀਂ ਇਹ ਗੱਲ ਕੋ ਕਹਿਣੇ ਕਿ ਤੁਹਾਡਾ ਰੁਜ਼ਗਾਰ ਹੈ?
ਇਹ ਗੱਲ ਆਖਣ ਨਾ ਕਿ ਸਾਨੂੰ ਦੋ ਪੈਸੇ
ਰੁਜ਼ਗਾਰ ਤੁਹਾਨੂੰ ਕਿੰਨੇ ਆਖਿਆ?
ਤੁਸੀਂ ਆਖਿਆ
ਤੁਸੀਂ ਹੁਣੇ ਕਿਹਾ ਤੁਹਾਡਾ ਰੁਜ਼ਗਾਰ।
ਤੁਹਾਡਾ ਰੁਜ਼ਗਾਰ, ਮੈਂ ਤੁਹਾਡੀ ਗੱਲ ਆਖਣ ਆ।
ਨਹੀਂ, ਆਪ ਸਾਡੇ
ਰੁਜ਼ਗਾਰ ਨਹੀਂ ਹੈ, ਸਾਡੀ
ਮੈਂ
ਆਖਿਆ ਨਾ ਵੀ ਅਸੀਂ ਇਹਦੇ ਕੋਲ
ਸੇਵਾ ਆ। ਇਹਨਾਂ ਭੈਣਾਂ ਲਈ ਅਸੀਂ ਸੇਵਾ ਕਰ ਰਹੇ ਹਾਂ, ਭਰਾਵਾਂ ਲਈ ਜਿਹੜੀ।
ਚਲੋ ਵਧੀਆ ਗੱਲ ਆ, ਸੇਵਾ ਕਰਦੇ ਫਿਰ ਆਪ- ਵੇਖੋ ਜੀ, ਸੇਵਾ ਹੁੰਦੀ ਹੈ ਪਰਦੇ ਨਾਲ, ਲੋਕਾਂ ਦੇ ਲੋਕਾਂ ਨੂੰ ਵਿਖਾ ਕੇ ਉਹ ਤੋਂ ਪੈਸੇ ਲੈਣੇ ਜਾਂ
ਹਾਂ, ਪੜਦੇ ਨਾ ਕੋਈ ਸੇਵਾ ਹੋਊਗੀ।
ਨਹੀਂ, ਕਿਹਦੇ ਕੋਲ ਹੈ ਤੂੰ ਦੱਸ ਨਾ ਦੱਸ,
ਦੱਸ ਏਦਾਂ ਕਰੋ।
ਮੈਂ ਇਹ ਨਹੀਂ ਗੱਲ ਕਹਿੰਦਾ ਲਏ ਕਿ ਜਾਂ ਨਹੀਂ ਲਏ।
ਨਹੀਂ ਨਹੀਂ, ਹੁਣ ਨਾ ਵੇਖੋ, ਹੁਣ ਆਪਾਂ ਨੇ ਉਦਾਂ ਅਸੀਂ ਪਿਆਰ ਨਾਲ ਲੈ ਜਾਣੀ ਇਹ ਗੱਲ ਠੀਕ ਆ।
ਤੂੰ ਦੱਸ ਕਿਹਦੇ ਕੋਲ।
ਆਹ
ਹੁਣ ਆਪਾਂ ਥਾਣੇ ਜਾ ਕੇ ਇਸ ਚੀਜ਼ ਦਾ ਸਬੂਤ ਦਵਾਂਗੇ।
ਸਾਨੂੰ ਨਹੀਂ ਪਤਾ ਨਾ ਸਾਨੂੰ
ਸਤਿ ਸ਼੍ਰੀ ਅਕਾਲ।
ਇਕੱਠੇ ਕਰਦੀ ਹੈ, ਹੈਂ,
ਨਹੀਂ, ਮੇਰੀ ਗੱਲ ਸੁਣ,
ਇੱਥੇ ਚਾਰ
ਛੱਡੋ ਤੁਸੀਂ।
ਆਹ ਮੰਜਾ ਇਹਦਾ ਹੀ ਹੈ।
ਆਹੋ
ਆ ਸ਼ੈੱਡ 'ਚ ਆਪਾਂ ਇੱਥੇ ਕੋਈ ਪੱਖਾ ਲਾਇਆ, ਕੋਈ ਕੋਈ ਕੋਈ
ਨਹੀਂ, ਬਾਰ ਬਾਰ
ਉਹ ਵੀਰੇ,
ਕੀਤਾ ਕੁਛ?
ਪੈਸਿਆਂ ਦਾ ਪੈਸੇ ਨਹੀਂ
ਮੈਂ ਪ- ਪੱਕੇ ਪੱਖੇ ਪੁੱਖੇ ਦੇ ਤੁਹਾਨੂੰ ਕੀ ਦਸੀਏ। ਆਹ ਵੇਖੋ,
ਮੇਰੇ ਵੀਰ, ਤੂੰ ਛੱਡ ਬਾਕੀ ਗੱਲ, ਤੂੰ ਜਿੱਥੇ ਵੀ ਦੱਸਦੇ ਹੋ ਪੈਸੇ ਪੈਸਿਆਂ ਦੀ ਗੱਲ ਕਰਦੇ ਹੋ, ਤੁਸੀਂ ਕਿੰਨੇ ਕੁ ਦਿੱਤੇ ਸੰਸਥਾ ਨੂੰ ਪੈਸੇ ਜਾਂ ਕਿਹੜੀ ਸੰਸਥਾ ਨੂੰ ਦਿੱਤੇ?
ਆਹੋ, ਆਹ ਜੇ ਦਾਣੇ ਆ, ਸਾਰੇ ਦਿਹਾੜੀ ਇਹ ਇਕੱਠੇ ਕਰਦੀ ਰਹਿੰਦੀ ਰਾਵਾਂ ਚੋਂ।
ਤੁਸੀਂ ਕਿੰਨਾ ਕੁ ਦਾਨ ਕਰਦੇ ਸੰਸਥਾਵਾਂ ਨੂੰ?
ਨਾ ਕਿ ਧਿਆਨ ਚ ਪਾਉਂਦੇ ਕਿਸੇ ਦੇ।
ਰੱਬ ਰੂਪੀ ਸੰਤਾ ਸੰਗਤ ਰਾਸ਼ਨ ਦਿੰਦੀ ਵੀਰੇ, ਸੰਗਤ ਰਾਸ਼ਨ, ਸੰਗਤ ਤੇਲ ਖਰਚਾ, ਸਾਰਾ ਕੁਝ ਸੰਗਤ ਦੇ ਨਾਲ ਹੀ ਚੱਲਣ ਡਿਆ।
ਤੁਹਾਡੀ
ਸੰਗਤ ਹੀ ਦਿੰਦੀ ਹੈ ਨਾ, ਆਪਾਂ ਨੇ ਸੰਗਤ ਕੋ ਮੰਗਿਆ ਕਿਸੇ ਕੋ?
ਹਾਂ, ਪਰ ਅਸੀਂ ਗੋਹਾ ਨਹੀਂ ਸਟਾਉਂਦੇ।
ਨਹੀਂ, ਅਸੀਂ ਕਦੋਂ ਮੰਗਦੇ?
ਤੁਸੀਂ ਕਾਹਤੋਂ ਮੰਗਣਾ?
ਅਸੀਂ ਨਹੀਂ ਮੰਗਦੇ। ਆਹ ਵੇਖੋ ਵੀਰੇ, ਦਾਣੇ ਹੋਏ।
ਅਸੀਂ ਮੂਰਖ ਨਹੀਂ ਨਾ ਅਸੀਂ ਅਸੀਂ ਕਿਸੇ ਦੀ ਬੇਇੱਜ਼ਤੀ ਕਰਦੇ
ਨਹੀਂ ਪਰ ਮਾਤਾ ਜੀ, ਤੁਹਾਡੇ ਬੱਚੇ ਗੱਲ ਗਲਤ ਕਰ ਰਹੇ ਕਿ ਤੁਸੀਂ ਪੈਸੇ ਵੱਟਣੇ ਤਾਂ ਕਰਕੇ ਇਹਨੂੰ ਲੈਣ ਆਏ ਜੇ।
ਗਲਤ ਗੱਲ ਕੋਈ ਨਹੀਂ, ਆਪਾਂ ਆਪਾਂ
ਨਾ। ਅਸੀਂ ਪੈਸੇ ਅਸੀਂ ਕਿਸੇ ਅਸੀਂ ਪੈਸੇ
ਉਹ ਉਹ ਗੱਲ ਕਿਹੜੀ ਕਰ ਰਿਹਾ ਵੀਰ, ਫਿਰ ਦੱਸੋ ਨਾ। ਉਹ ਕਹਿ ਰਿਹਾ ਤੁਹਾਡਾ ਰੁਜ਼ਗਾਰ ਹੈ, ਫਿਰ ਤੁਸੀਂ ਗੱਲ ਗਲਤ ਕਰ ਰਹੇ ਜੇ।
ਆਹੋ ਵੀਰੇ, ਵੀਰ ਜੀ ਨੂੰ ਪੁੱਛ ਲਓ ਆਪਾਂ ਕਿੱਥੇ।
ਨਹੀਂ, ਅਸੀਂ ਤਾਂ ਨਹੀਂ। ਆ
ਇੱਕ ਤਾਂ ਵੇਖੋ ਐਦਾਂ ਦੇ ਬੰਦੇ ਨੂੰ ਰੱਖਣਾ, ਮੇਰੇ ਆ ਦੇਖੋ ਅਸੀਂ ਸਾਰਾ ਚਿੱਠਾ ਕੱਢ ਕੇ ਲੈ ਕੇ ਆਏ ਆ,
ਤੁਸੀਂ ਉਹ ਛੱਡ ਬਸ ਕਹਿੰਦੇ ਹਿਸਾਬ ਨਾਲ ਨਹੀਂ ਯਾਰ, ਏਦਾਂ ਥੋੜੀ ਗੱਲ।
ਵਿਖਾਓ ਕਿਹੜੇ
ਕਿਹੜੀਆਂ ਕਿਹੜੀਆਂ ਧਾਰਾਵਾਂ ਬਣਦੀਆਂ ਨੇ, ਕਿਹੜਾ ਤੁਸੀਂ ਜ਼ੁਲਮ ਕਰ ਰਹੇ ਜੇ। ਪਰ ਇਹ ਗੱਲ ਪਹਿਲੇ ਗਲਤ ਕਰ ਰਹੇ ਹੋ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੈਂ ਆਮ ਆਦਮੀ ਪਾਰਟੀ ਦਾ
ਕੋਈ
ਹਾਂਜੀ, ਇਹ ਗੱਲ ਗਲਤ ਕਰ
ਕੋਈ ਗੱਲ ਨਹੀਂ,
ਨਹੀਂ, ਵਧੀਆ ਗੱਲ ਆ ਭਾਜੀ।
ਰਹੇ ਨਾ।
ਆਪਾਂ ਬਿਲਕੁਲ ਮੈਂ ਵੇਖ ਕੇ ਆਇਆ ਸਾਹਮਣੇ, ਕੋਈ ਗੱਲ ਨਹੀਂ, ਸਾਰੇ ਪਿਆਰ ਨਾਲ ਪਿਆਰ ਨਾਲ ਗੱਲ ਕਰਵਾ
ਹਾਂ ਤੇ ਫਿਰ ਆਪਾਂ ਪਿਆਰ ਨਾਲ ਵੀ ਗੱਲ ਕਰ ਸਕਦੇ ਆ, ਪਰ ਤੁਸੀਂ ਲਫ਼ਜ਼ ਹੀ ਕਿਹੜਾ ਵਰਤਣ ਦੇ ਜੇ?
ਉਹ ਨਹੀਂ, ਤੁਸੀਂ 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 ਜ਼ੋਰ ਨਹੀਂ ਬੋਲਦੇ, ਅਸੀਂ ਨਹੀਂ ਬੋਲਦੇ
ਵੀਰੇ ਵੀਡੀਓ ਅਸੀਂ ਤਾਂ ਬਣਾਉਨੇ ਆ,
ਗਰਮ ਨਹੀਂ ਚਾਹੀਦਾ,
ਪੈਸੇ ਆਉਂਦੇ ਤੁਹਾਨੂੰ।
ਵੀਡੀਓ ਅਸੀਂ ਤਾਂ ਬਣਾਉਨੇ ਆ, ਮੁੜ ਕੇ ਤੁਸੀਂ ਐਲੀਗੇਸ਼ਨ ਲਾ ਦਿਓ ਸਾਡੇ ਘਰ ਆਣ ਕੇ ਮਾੜੀ ਗੱਲ ਕਰਤੀ, ਉਹ ਕਰਤਾ।
ਅਸੀਂ ਮਾਰ
ਅਸੀਂ ਸਬੂਤ ਤੌਰ ਤੇ ਸਭ ਤੋਂ ਪਹਿਲਾਂ ਵੀਡੀਓ ਸਬੂਤ ਤੌਰ ਤੇ ਬਣਾਉਨੇ ਆ।
ਉਹ ਕਿਸੇ ਕਿਸੇ ਦੇ ਮਤਲਬ ਕਹੇ ਤੇ ਆਏ ਨੇ, ਐਵੇਂ ਨਹੀਂ ਆਏ।
ਹਾਂਜੀ ਹਾਂਜੀ।
ਗੱਲ ਬਿਲਕੁਲ ਗਲਤ ਨਹੀਂ ਕਰੋ, ਠੀਕ ਆ?
ਅਸੀਂ ਉਧਰ ਤੇ ਆਏ ਸੀਗੇ ਨਾ, ਥਾਣੇ ਹੋ
ਅਰੇ
ਸ਼ਾਂਤੀ ਰੱਖੋ, ਕੁਛ ਨਹੀਂ ਹੁੰਦਾ।
ਗਏ, ਐਸਐਚਓ ਕੋ ਹੋ ਗਏ, ਫੇਰ ਆਏ।
ਹਾਂ,
ਨਹੀਂ, ਬਾਰ ਬਾਰ ਭਾਜੀ ਇਹ ਗੱਲ ਕਹੀ ਨਹੀਂ ਤੁਹਾਨੂੰ ਪੈਸੇ ਹੋਈਏ ਆਉਂਦਾ ਉਹ ਆਉਂਦਾ, ਇਹ ਗੱਲਾਂ ਬਣਦੀਆਂ ਥੋੜੀ।
ਸ਼ਾਂਤੀ ਨਾਲ ਗੱਲ ਕਰੋਗੇ, ਸਾਰੇ ਮਸਲੇ ਹੱਲ ਹੋਣਗੇ, ਠੀਕ ਆ?
ਤੁਸੀਂ
ਆਏ ਤੁਹਾਡੇ ਕੋਲ ਮੰਗਿਆ ਕਦੀ ਜਾਂ ਇਹਨਾਂ ਦਿੱਤਾ ਕੁਝ?
ਸ਼ਾਂਤੀ ਨਾਲ ਆਪਾਂ ਗੱਲ
ਤੁਸੀਂ ਸਿੱਧਾ ਕਹੋ ਭਾਜੀ ਆ ਠੀਕ ਆ, ਅਸੀਂ ਲੈ ਕੇ ਗਾਂਹ ਜਾਣੀ ਸੀ, ਪਰ ਤੇਰੇ ਤੇਰੀ ਤੇਰੀ ਲੈਂਗੁਏਜ ਹੀ ਗਲਤ ਹੈ, ਤੇਰਾ ਸ਼ਬਦ ਦੀ ਵਰਤੋਂ ਗਲਤ ਕੀਤੀ ਤੂੰ ਵੀਰ।
ਪਰ ਇਹ ਜਾਣ ਕੇ
ਨਹੀਂ, ਵੀਡੀਓ ਤਾਂ ਹੀ ਬਣਾਉਣੀ ਬਣਾਉਣੀ
ਬਹਿਸ ਲੜਾਈਆਂ ਨਹੀਂ ਕਰਨੀ ਤੁਸੀਂ ਤੇ ਵੇਖੋ ਨਾ ਵੀਰ ਜੀ, ਮੈਂ ਕਿਹਾ ਇਹ ਆਂਦੇ ਵੀ ਗੋਹੇ ਨਾਲ ਲਿਬੜੀ ਫਿਰਦੀ ਉੱਤੋਂ ਲੈ ਕੇ ਥੱਲੇ ਤੱਕ।
ਵੀਰ ਮੇਰੇ, ਅਸੀਂ ਤੁਹਾਨੂੰ ਕਿਹਾ ਭਾਜੀ ਆ ਜਾਓ।
ਮੈਂ ਉਹਦੇ ਹੱਥ ਵੇਖ ਲਓ,
ਆ ਖੋਲੀ, ਆ ਖੋਲੀ, ਲੋ ਖੋਲੀ ਇੱਕ ਮਿੰਟ। ਆ ਤੁਹਾਡੇ ਪਿੰਡ ਦੇ ਹੀ ਹੈ ਨਾ, ਮੋਹਤਬਾਰੀ ਹੈ ਨਾ। ਆ ਦੇਖੋ ਸਰਦਾਰ ਜੀ, ਤੁਸੀਂ ਦੇਖੋ, ਆ ਦੇਖੋ, ਆ ਬਾਲਟਾ ਚੁੱਕ ਕੇ
ਆਂਦਾ ਵੀ ਸਾਰੀ ਲਿਬੜੀ
ਆ ਦੱਸਿਓ ਭਾਜੀ ਇਹਨੂੰ, ਆ ਆ
ਸੁੱਟ ਕੇ ਆਉਂਦੀ ਆ, ਗਲਤ ਨਹੀਂ ਹੈ?
ਠੀਕ ਲੋਕ ਮੈਂ ਸਾਰੇ ਨਗਰ ਨੂੰ ਪੁੱਛਿਆ ਜਾ
ਕਿਹਨਾਂ ਦਾ ਗੋਹਾ ਆ? ਆ ਰੂੜੀ ਕਿਹਨਾਂ ਦੀ ਹੈ?
ਇਹ ਗਲਤ ਨਹੀਂ ਹੈ? ਅਸੀਂ ਗੋਵਾ ਸਟਾ ਸਕਦੇ ਇਦਾਂ ਦੇ ਇਨਸਾਨ ਤੋਂ?
ਆ ਰੂੜੀ ਕਿਹਨਾਂ ਦੀ ਹੈ?
ਆ ਰੂੜੀ ਕਿੰਨਾ ਦੀ ਆ, ਬਾਲਟਾ ਕਿੰਨਾ ਚੁੱਕ ਕੇ ਖੜਨ ਦੀ ਆ?
ਲਿਬੜੀ ਹੈਗੀ ਕੋਈ ਨਾ।
ਯਾਰ ਲਿਬੜੀ ਨੂੰ ਕੀ ਹੈ ਯਾਰ, ਦੱਸ।
ਯਾਰ, ਗੋਹਾ ਸੁੱਟਦਿਆਂ ਬੰਦੇ ਨੂੰ ਕੈਂਸਰ ਲੱਗਦਾ।
ਆਹ ਦੇਖ ਯਾਰ, ਆ ਪੁੱਠਾ ਝੱਗਾ ਪਾਇਆ, ਪੁੱਠੀ ਸਲਵਾਰ ਪਾਈ, ਵਾਲ ਵਿਚਾਰੀ ਦੇ ਖਿਲਰੇ ਆ, ਕੀ ਹਾਲ ਹੋਇਆ ਉਹਦਾ? ਇਹ ਗਲਤ ਨਹੀਂ ਹੈ?
ਇਹ ਇਹ ਇਹਨਾਂ ਦੀ ਇਹ ਰੂੜੀ ਇਹਨਾਂ ਦੀ, ਗੋਹਾ ਇਹਨਾਂ ਦਾ, ਘਰ ਇਹਨਾਂ ਦਾ, ਅੰਦਰ ਇਹ ਕਰਨ ਦੀ।
ਤੇ ਗੱਲ ਕੋਈ ਆਪਾਂ ਪੜ੍ਹਦੀ ਵਿਚਾਰਦੀ ਆ, ਚਾਰ ਬੰਦੇ ਖੜੇ ਆ, ਤੁਸੀਂ ਦੱਸੋ ਵੀਰ ਜੀ, ਇਹ ਆਪਣੀਆਂ ਔਰਤਾਂ ਦੇ ਪਹਿਨਾਵੇ ਇਦਾਂ ਦੇ ਹੁੰਦੇ ਆ?
ਅਸੀਂ ਸਬੂਤ ਤੋਂ ਬਿਨਾਂ
ਪਰ ਵੀਰ ਜੀ, ਅਸੀਂ ਸਾਡੇ ਵੱਲੋਂ ਕੋਈ ਪਾਬੰਦੀ ਨਹੀਂ ਅਰਤੇ ਹੈਗੀ ਜਾਂ ਧੱਕੇ
ਤੁਸੀਂ ਦੁਕਾਨ 'ਚ ਪੱਖਾ ਲਾ ਕੇ ਬੈਠੇ ਹੋ, ਇਹ ਇੱਥੇ ਖੁਰਲੀ ਲਾ ਕੇ ਤੁਰੀ ਫਿਰਨ ਡਈ ਆ, ਇਹ ਗਲਤ ਨਹੀਂ ਹੈ?
ਉੱਥੇ ਅੰਦਰ ਇਹਨੂੰ ਕਮਰਾ ਦਿੱਤਾ ਮੈਂ
ਕਿੱਥੇ? ਦਿਖਾਓ, ਕਿਆ ਦਿਖਾ, ਦਿਖਾ ਕਿਹੜਾ ਪੱਖਾ, ਕਿਹੜਾ ਕੂਲਰ ਲਾ ਕੇ ਦਿੱਤਾ ਤੁਸੀਂ?
ਕਿਹੜਾ ਕਮਰਾ ਦਿੱਤਾ ਸੌਂਦੀ ਦੇ ਇੱਥੇ ਆਹੋ ਹੀ।
ਨਵੇਂ ਬਣਾਏ
ਅੰਦਰ ਜਾਂਦੀ ਨਹੀਂ, ਅੰਦਰ ਜਾਂਦੀ ਨਹੀਂ, ਅੰਦਰ ਜਾਂਦੀ ਨਹੀਂ ਹੈ, ਮਰਜ਼ੀ ਆਪਣੀ
ਵੀਰੇ ਬਾਬਾ ਜੀ, ਬਾਬਾ ਜੀ, ਅਸੀਂ ਗੱਲ ਕਿਹੜੀ ਕਹਿਣ ਡਏ ਆ,
ਤੇ ਫਿਰ ਇਹ ਫਿਰ ਦਿੱਤਾ ਕਾਹਦਾ ਆ?
ਹਾਂਜੀ ਹਾਂਜੀ।
ਜਦੋਂ ਆਪਾਂ ਨੂੰ ਕੁਝ ਦੇ ਹੀ ਨਹੀਂ ਰਹੇ ਤੇ ਫਿਰ ਤੁਸੀਂ ਸਾਡੇ ਨਾਲ ਬਹਿਸ ਕਿਉਂ ਕਰ ਰਹੇ ਹੋ?
ਬਹਿਸ ਕਾਹਤੋਂ ਕਰਦੇ?
ਨਹੀਂ ਨਹੀਂ, ਪੈਸੇ ਨਹੀਂ ਕੋਈ ਕਰਨੀ।
ਫਿਰ ਤੁਸੀਂ ਉਲਟਾ ਕਹਿੰਦੇ ਪੈਸੇ ਕਮਾਉਣ ਦਾ ਜ਼ਰੀਆ।
ਹਾਂਜੀ।
ਪੈਸੇ ਅਸੀਂ ਤਾਂ ਕਹਿੰਦੇ ਸੰਗਤ ਸਾਨੂੰ ਰਾਸ਼ਨ ਦਿੰਦੀ ਹੈ, ਸੰਗਤ ਇਹਨਾਂ ਲੋਕਾਂ ਲਈ ਸਾਨੂੰ ਕੂਲਰ ਦਿੰਦੀ ਹੈ, ਸਾਰਾ ਕੁਝ ਦਿੰਦੀ ਹੈ।
ਪਤਾ ਗੱਲ ਕਿ ਬਹਿਸ
ਬਹਿਸ ਨਹੀਂ ਕਰਨੀ, ਠੀਕ ਆ?
ਨਹੀਂ, ਪੈਸੇ ਵਾਲੀ ਗੱਲ ਕੋਈ ਨਹੀਂ।
ਇਹਦੇ ਵਿੱਚ ਬਹਿਸ ਕੋਈ ਵੀ ਨਹੀਂ ਕਰਨੀ। ਜਿਸ ਤਰ੍ਹਾਂ ਜੋ ਤੁਸੀਂ ਉਹਨੂੰ ਕੱਢਦਾ ਤੁਸੀਂ ਲੈ ਜਾਓ ਉਹਨੂੰ,
ਲੈ ਜਾਓ ਜੀ,
ਹਾਂ ਵਾ
ਤੁਸੀਂ ਸੇਵਾ ਕਰ ਲਓ ਜਾ ਕੇ ਉਹਨਾਂ ਆਹੋ,
ਅਸੀਂ ਨਹੀਂ ਅਸੀਂ ਸੇਵਾ ਤੁਸੀਂ ਕਰੋ ਜੀ ਸਦਕੇ ਸਾਡੇ ਤੋਂ ਕੀ ਅਸੀਂ।
ਸਾਡੇ ਅਸੀਂ ਤੇ ਸੇਵਾ, ਸਾਡੀ ਸੇਵਾ ਅਸੀਂ ਕਦੀ ਉਹਨਾਂ ਨੂੰ ਧੱਕਾ ਨਹੀਂ ਕੀਤਾ।
ਅਸੀਂ ਤੇ ਆਪ ਇਹੋ ਜਿਹੇ ਬੰਦੇ।
ਸੇਵਾ ਤਾਂ ਦੇਖ ਹੀ ਰਹੀ ਹੈ ਫਿਰ।
ਤੁਸੀਂ ਸੇਵਾ ਕਰਦੇ ਹੋ ਨਾ, ਪਰਿਵਾਰ ਸੇਵਾ ਲਹੂ ਦਾ
ਭਾਈ ਸਭ ਤੋਂ ਪਹਿਲਾ ਮਕਸਦ ਇਹ ਹੁੰਦਾ ਏ, ਥਾਣੇ ਵਾਲਿਆਂ ਕਿਹਾ ਪਰਚਾ ਕਰਾਉਣਾ, ਕਾਰਵਾਈ ਕਰਾਉਣੀ, ਅਸੀਂ ਕਿਹਾ ਨਹੀਂ ਕਰਾਉਣੀ।
ਇੱਕ ਜਿਹੜੀ ਕਮਲੀ ਜਿਹੀ ਅੱਗੇ ਫਿਰਦੀ ਸੀ, ਉਹ ਥਾਣੇ ਫੜਾ ਕੇ ਆਏ ਨਹੀਂ, ਚੰਦੂ ਫੜਾ ਕੇ ਆਏ।
ਭਾਈ ਤੁਹਾਡੇ ਇੱਥੋਂ ਕੱਕੜ ਤੋਂ ਦੋ ਬੰਦੇ ਲੈ ਕੇ ਗਏ ਸੀ ਰੋਡ ਤੋਂ ਚੱਕ ਕੇ, ਬੱਸ ਸਟੈਂਡ ਤੇ ਪਿਆ ਸੀ ਲੱਤ ਟੁੱਟੀ ਵਾਲਾ, ਉਹਦੇ ਐਕਸਰੇ ਕਰਾਏ, ਇਲਾਜ ਕਰਾਇਆ, ਉਹਨੂੰ ਘਰ ਭੇਜਿਆ।
ਥਾਣੇ ਨੇ ਕੀ ਕਰ ਲਿਆ ਉਹਦਾ?
ਤੁਹਾਡੇ ਕੱਕੜ ਪਿੰਡ ਤੋਂ ਖੜਿਆ ਨਾ ਇੱਥੋਂ।
ਜੇ ਨਹੀਂ ਤੇ ਫਿਰ ਲੈ ਜਾਓ ਤੁਸੀਂ, ਕਰ ਲੈ ਜਾਓ।
ਆਹੋ, ਲੈ ਜਾਓ ਭਰਾਵਾ ਤੁਸੀਂ ਇਹਨੂੰ।
ਗੱਲ ਅਸੀਂ ਲੈਣ ਆਏ ਆ, ਪ੍ਰਸ਼ਾਸਨ ਨੂੰ ਆਨਲਾਈਨ ਕੰਪਲੇਂਟ ਪਈ ਆ।
ਹਾਂਜੀ।
ਅਸੀਂ ਕਿਹਾ ਵੀ ਜੇ ਪਰਿਵਾਰ ਆਪਦੀ ਗਲਤੀ ਮੰਨਦਾ ਅਸੀਂ ਕਾਰਵਾਈ ਨਹੀਂ ਕਰਾਉਂਦੇ, ਪਰ ਪਰਿਵਾਰ ਦਾ ਪਹਿਲਾ ਲਫ਼ਜ਼ ਹੀ ਉਲਟਾ ਕਰਨ ਡਿਆ ਸਾਡੇ ਤੇ।
ਅੱਛਾ ਅੱਛਾ, ਨਾ ਠੀਕ ਹੈ, ਕੋਈ
ਉਹ
ਨਹੀਂ ਨਹੀਂ, ਕਿਹੜੀ ਗੱਲੋਂ ਕਰਨਾ, ਕੋਈ ਨਹੀਂ ਗੱਲ ਕਰਦਾ, ਕੋਈ ਨਹੀਂ ਕਰਦੇ।
ਰੱਖੀ ਕਿਤੇ ਆਪਾਂ ਚੰਗੀ ਮਹਿਲਾਂ 'ਚ ਰੱਖੀ ਵਿਚਾਰੀ ਯਾਰ, ਡੰਗਰ ਵਾਲੇ ਵਾੜੇ 'ਚ ਆਪਾਂ ਉਹਨੂੰ ਸੁੱਟਿਆ ਉਹਨੂੰ।
ਇਹਨੂੰ ਕੋਈ ਕੋਈ ਪੈਸੇ ਕੋਈ।
ਭਾਜੀ ਉਹ ਦਿਮਾਗ ਤੋਂ ਠੀਕ ਨਹੀਂ ਹੈ, ਮੈਂਟਲੀ ਐਬਸੈਂਟ ਬੰਦੇ ਨੂੰ ਆਪਾਂ ਆਪਦੇ ਘਰ ਦੇ ਵਿੱਚ ਇਸ ਤਰ੍ਹਾਂ ਨਹੀਂ ਰੱਖ ਸਕਦੇ, ਕਾਨੂੰਨ ਦੀ ਉਲੰਘਣਾ ਵਾ।
ਹਾਂ, ਚਲੋ ਠੀਕ ਹੈ, ਚਲੋ ਆਂਦੇ। ਹਾਂ ਹਾਂ,
ਹਾਂ, ਇਹ ਕਾਨੂੰਨ ਦੀ
ਮੈਂ ਤੁਹਾਡੇ ਨਾਲ, ਚਲੋ ਠੀਕ ਆ, ਠੀਕ
ਠੀਕ ਹੈ।
ਉਲੰਘਣਾ ਵੀਰ ਜੀ ਇਹ।
ਹਾਂ
ਹੈ। ਪਰਿਵਾਰ ਨੇ ਰੱਖੀ ਜ਼ਰੂਰ ਹੈ, ਰੋਟੀ ਪਾਣੀ ਖਾਂਦੀ, ਇਧਰੋਂ ਕੰਮ ਕਰਦੀ, ਇਹ ਵੀ ਨਹੀਂ ਕਿ ਨਹੀਂ ਕਰਦੀ।
ਹਾਂ,
ਉਹ ਆਪਣਾ ਬਚਾ ਜਾਂਦਰ ਭਾਈ ਆਪਣਾ ਬਣਾ ਕੇ ਖਾਂਦੀ ਆ, ਇਹੋ ਜਿਹੀ ਉਹਦੀ ਸੁਭਾਅ ਆ ਉਹਦਾ।
ਬਿਲਕੁਲ ਸੌ ਪਰਸੈਂਟ ਤੁਹਾਡੀ ਗੱਲ ਬਿਲਕੁਲ ਸਹੀ ਹੈ, ਤੁਹਾਡੀ ਗੱਲ ਮੈਂ ਇਹ ਨਹੀਂ ਕਹਿੰਦਾ ਬਿਲਕੁਲ ਵੀ।
ਤੇ ਫਿਰ ਗੋਵਾ ਨਾ ਸਟਾਉਣ
ਹਾਂ ਭਾਈ,
ਮੇਨ ਕਾਰਨ ਇਹ ਆ ਕਿ ਪਰਿਵਾਰ ਨੇ ਕੈਦ ਨਹੀਂ ਕੀਤਾ ਉਹਨੂੰ, ਬਿਲਕੁਲ ਆਹ ਐਲੀਗੇਸ਼ਨ ਹੀ ਆਪਾਂ ਮੰਨਣਾ।
ਵੀਰ ਜੀ, ਗੋਵਾ ਨਾ ਸਟਾਉਣ, ਗੋਵਾ ਨਾ, ਗੋਵਾ ਨਾ ਸਟਾਉਣ ਕਹਿ ਤਾਂ ਅਸੀਂ ਵੀ ਨਹੀਂ ਕਹਿੰਦੇ ਕੀਤੀ।
ਹਾਂਜੀ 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 ਪਰ ਇਹ ਇਹ ਚਲੋ ਗਲਤੀ, ਇਹ ਗਲਤੀ ਹੈਗੀ ਹੈ।
ਉਹ ਲੈਣ ਦੀ ਜਾਂ ਆ ਗਈ। ਹੁਣ ਉੱਥੇ ਇਹਦਾ ਇੱਕ ਰਹਿਣ ਬਸੇਰਾ
ਇਹ ਤਾਂ ਸਾਰੇ ਪਿੰਡਾਂ 'ਚ ਘੁੰਮਦੀ ਫਿਰਦੀ ਨੰਗੇ ਬੰਦੇ ਨੂੰ।
ਸਾਰੇ ਇੱਥੇ ਯਾਦ ਆ,
ਬਣ ਗਿਆ,
ਹਾਂ,
ਮਤਲਬ ਇਹ ਬਿਲਕੁਲ ਕਦੀ ਉਧਰ ਕਦੀ ਇੱਧਰ ਫਿਰਦੀ ਰਹਿੰਦੀ, ਕੋਈ ਚੱਕਰ ਨਹੀਂ ਹੈਗਾ ਵੀ।
ਤੇ ਜਿੱਥੇ ਸਾਰਾ ਪਿੰਡ ਨਹੀਂ ਗੋਹਾ ਸਟਾਉਂਦਾ, ਤੁਸੀਂ ਨਾ ਸਟਾਓ।
ਚਲੋ ਨਹੀਂ
ਤੁਸੀਂ ਕਿਉਂ ਸਟਾਇਆ? ਗੋਹਾ ਸਟਾਇਆ ਤੇ ਸਾਨੂੰ ਕਿਹਨੇ ਦੱਸਿਆ?
ਵੀਰੋ ਇੱਧਰ ਵੇਖ, ਹੁਣ ਉੱਥੇ ਪਿਆ ਨਾ ਬਾਲਟਾ, ਉਹਨੇ ਆਪੇ ਲੱਗ ਪੈਣਾ, ਅਸੀਂ ਉਹਨੂੰ ਆਖਣਾ ਨਹੀਂ ਆ। ਤੂੰ ਇੱਥੇ ਤੂੰ ਬਹਿ ਜੀ ਦੋ ਮਿੰਟ।
ਹੁਣ ਤੁਸੀਂ ਆਪਦੀ ਗਲਤੀ ਮੰਨਦੇ ਹੋ ਕਿ ਜਾਂ ਆਪਾਂ
ਅਸੀਂ ਤਾਂ ਸਿਰੇ
ਉਹ ਵੀਰੇ ਗਲਤੀ ਅਸੀਂ ਪਾ ਕੇ
ਥਾਣੇ ਚੱਲੀਏ? ਗੱਲ ਖਤਮ, ਦੋ ਗੱਲਾਂ ਬਾਅਦ।
ਚਲੋ
ਜਾਂ ਇਹ ਜ਼ਬਰਦਸਤ।
ਚਲੋ
ਨਹੀਂ ਨਹੀਂ, ਵੇਖੋ, ਗਲਤੀ ਤਾਂ ਗਲਤੀ ਹੈ ਮਾਤਾ ਜੀ, ਗਲਤੀ ਤਾਂ ਗਲਤੀ ਹੈ।
ਗਲਤੀ ਮੰਨਦੇ ਆ, ਠੀਕ ਹੈ, ਤੁਸੀਂ ਮੰਨਦੇ ਤੇ ਕੋਈ ਨਹੀਂ ਗੱਲ। ਚਲੋ ਠੀਕ ਆ।
ਇਹ ਗਲਤੀ ਮੰਨ ਲਓ, ਅਸੀਂ ਜਾਂਦੇ
ਚਲੋ ਯਾਰ ਭਰਾਵਾ, ਗਲਤੀ ਸੀ, ਹੋਰ ਦੱਸ।
ਹਾਂ, ਸਾਡੇ ਕੋਲ ਨਾ ਮੰਗੋ ਯਾਰ, ਉਹ ਉਹ ਵੀ ਰੱਬ ਦੀ ਰੱਬ ਦਾ ਜੀ ਆ।
ਨਹੀਂ ਨਹੀਂ, ਅਸੀਂ ਤਾਂ ਕੋਈ ਨਹੀਂ ਗੱਲ ਕਰਦੇ
ਜੇ ਆਪਾਂ ਇਸ ਚੀਜ਼ ਨੂੰ ਚਾਹੀਏ ਨਾ ਵੀ ਇੱਥੇ ਖਤਮ ਕਰੀਏ, ਗੱਲ ਖਤਮ ਕਰੀਏ ਬਸ।
ਅਸੀਂ ਇਹਨੂੰ ਚੀਜ਼ਾਂ ਲਿਆ ਕੇ ਦੇਈਏ ਹਰ ਇੱਕ ਚੀਜ਼ ਦੇਈਏ, ਜਦੋਂ ਪਾਉਣੀ ਨਹੀਂ ਆਈ।
ਮਤਲਬ ਕਰਦੀ ਕੁੜੀ ਹੋਵੇ, ਲੀੜੇ ਬੜੇ ਪਾਉਂਦੀ, ਇਧਰ ਪੁੱਠੇ ਸਿੱਧੇ ਪਾ ਲੈਂਦੀ।
ਅੱਧੇ ਦੇਖੋ ਵਿਚਾਰੀ। नाम क्या है आपका? नाम नाम क्या है आपका? आपने गांव जाना है? अपने गांव जाना है? गांव गांव जाना है? नाम क्या आपका? नाम क्या है? नहीं, कोई नाम तो होगा। ਸੋ ਇਹ ਨਾਮ ਨਹੀਂ ਦੱਸਦੀ। ਤੇ ਕੱਕੜ ਪਿੰਡ ਹੈ ਜੀ, ਲੋਪੋਕੇ ਚਗਾਵੇਂ ਲਾਗੇ। ਕੱਕੜ ਪਿੰਡ ਦੇ ਵਿੱਚ ਜਿਵੇਂ ਆ ਮੱਝਾਂ ਮੁੱਝਾਂ ਤੁਸੀਂ ਦੇਖ ਸਕਦੇ ਹੋ, ਇਹਨਾਂ ਦਾ ਗੋਹਾ ਕੂੜਾ ਸੁੱਟਦੀ ਹੈ ਵਿਚਾਰੀ। ਕਿੱਥੋਂ ਲਿਆਏ, ਕਿਵੇਂ ਲਿਆਏ, ਤੁਹਾਨੂੰ ਪਤਾ ਹੀ ਹੈ, ਪੈਰਾਂ ਤੇ ਪਾਣੀ ਨਹੀਂ ਕੋਈ ਪੈਣ ਦਿੰਦਾ। ਆਪਦੀ ਗਲਤੀ ਸਵੀਕਾਰ ਕਰ ਰਹੇ ਨੇ। ਓਏ ਭਾਜੀ, ਅਸੀਂ ਆਸ਼ਰਮ 'ਚ ਬੰਦੇ ਖੜਦੇ ਆ, ਉਹਨਾਂ ਨੂੰ ਨਵਾਉਣਾ ਅਸੀਂ ਆ, ਕੱਪੜੇ ਅਸੀਂ ਪਾਉਣੇ ਆ। ਜੇ ਤੁਹਾਡੇ ਘਰ ਰਹਿਣ ਡਈ ਆ, ਤੁਸੀਂ ਆਪ ਉਹਦੇ ਕੱਪੜੇ ਤੇ ਬਦਲੋ ਫਿਰ, ਉਹਦਾ ਪਹਿਨਾਵਾ ਕੋਈ ਵੇਖੋ ਔਰਤਾਂ ਵਾਲਾ ਥੋੜੀ ਫਿਰ, ਜਿੱਥੇ ਆਪਾਂ ਸਾਰੇ ਬੰਦੇ ਸੱਚੇ ਹੋਈ ਜਾਈਏ।
ਨਹੀਂ ਨਹੀਂ, ਠੀਕ ਹੈ, ਚਲੋ ਮਤਲਬ
ਜਿਹੜੀ ਗੱਲ ਗਲਤ ਉਹ ਗਲਤ ਰਹਿਣੀ ਆ।
ਜਿਸ ਤਰ੍ਹਾਂ ਚੰਗਾ ਲੱਗਦਾ ਵੀਰ, ਤੁਸੀਂ ਉੱਦਾਂ ਹੀ ਕਰ ਲਓ ਇਹਨੂੰ। ਅਸਲ ਮਤਲਬ ਇਹ ਕੋਈ ਅਸੀਂ ਇਹਨੂੰ ਇਹ ਥੋੜੀ ਰੋਕਦੇ ਤੁਸੀਂ ਫੜ ਲਈ, ਇਹਨੂੰ ਫੜ ਲਿਆ ਤੁਸੀਂ ਲੈ ਜਾਓ, ਤੁਸੀਂ ਸਦਕੇ ਲੈ ਜਾਓ।
ਹਾਂ, ਜਿਹੜੀ ਚੀਜ਼ ਉਹ ਗਲਤ ਉਹ ਗਲਤ ਹੀ ਰਹਿਣੀ ਆ। ਹੋ ਸਕਦਾ ਜੇ ਵਿੱਚ ਵੇਖੋ, ਜੇ ਵਿਚਾਰੀ ਬਾਲਟਾ ਨਾ ਚੁੱਕਦੀ, ਨਾ ਕਿਸੇ ਨੂੰ ਗਲਤ ਲੱਗਦਾ, ਨਾ ਸਾਨੂੰ ਸੂਚਨਾ ਮਿਲਦੀ, ਠੀਕ ਹੈ ਨਾ? ਜੇ ਤੁਹਾਡੇ ਘਰ ਆਈ ਆ ਤਾਂ ਪਹਿਲੀ ਗੱਲ ਤੁਸੀਂ ਤੁਹਾਡਾ ਫਰਜ਼ ਬਣਦਾ, ਅਸੀਂ ਤਾਂ ਪੰਜਾਬ ਵਾਸੀਆਂ ਨੂੰ ਇਹੀ ਅਵੇਅਰ ਕਰਦੇ ਆ, ਜੇ ਤੁਹਾਡੇ ਕੋਈ ਮੈਂਟਲੀ ਅਪਸੈਟ ਆਉਂਦਾ ਉਹਨੂੰ ਥਾਣੇ ਦੇ ਦਿਓ, ਆਪੇ ਕਿਸੇ ਆਸ਼ਰਮ 'ਚ ਜਾਵੇ।
ਥਾਣੇ ਨਿੱਕੇ ਮੈਨੂੰ ਆਪਾਂ ਬਹੁਤ
ਤੁਹਾਡਾ ਸਾਰਾ ਏਰੀਆ ਭਰਿਆ, ਤੁਹਾਡੇ ਪਿੰਡ 'ਚ ਹੋਰ ਵੀ ਬੰਦੇ ਹੋਣਗੇ ਜਿਨ੍ਹਾਂ ਨੇ ਰੱਖੇ ਕਮਲੇ ਵਿਚਾਰੇ,
ਰੱਖੇ ਹੋਣਗੇ ਵੀਰ ਜੀ, ਆਪਾਂ ਕਿਸੇ ਦਾ
ਬੜੇ ਬੰਦੇ ਰੱਖੇ ਆ, ਪਰ ਇਹਨਾਂ ਲਈ ਵੀ ਇੱਕ ਕਾਨੂੰਨ ਬਣਿਆ, ਇਹਨਾਂ ਲਈ ਵੀ ਧਾਰਾਵਾਂ ਬਣੀਆਂ, ਪਰ ਲੋਕ ਡਰਨ ਹੀ ਨਹੀਂ ਡਏ। ਹੁਣ ਆਪਾਂ ਹੱਥ ਜੋੜ ਤੇ ਬਸ ਮਾਫੀ, ਕਾਨੂੰਨੀ ਕਾਰਵਾਈ ਤਾਂ ਬਣਦੀ ਹੈ ਵੀਰ ਜੀ।
ਨਹੀਂ ਲੈ ਜਾਓ ਤੁਸੀਂ, ਸਾਡੇ ਤੇ ਕਾਨੂੰਨੀ ਕਾਰਵਾਈ ਕਾਹਦੀ ਕਰਨੀ ਵੀਰ ਤੁਸੀਂ?
ਨਹੀਂ ਨਹੀਂ, ਮੈਂ ਉਦਾਂ ਇੱਕ ਤੁਹਾ ਮੈਂ ਉਦਾਂ ਇੱਕ ਨੌਲੇਜ ਤੌਰ ਤੇ ਗੱਲ ਕਰ ਰਿਹਾ ਵੀ ਇਹ ਇਹ ਗਲਤ ਜੇ,
ਚਲੋ ਠੀਕ ਹੈ, ਮੰਨਦੇ,
ਬੜਾ ਗੱਲ ਕੀ ਇੱਧਰ ਵੇਖੋ
ਇਹ
ਚਲੋ ਗੱਲ
ਤੁਸੀਂ, ਚਲੋ ਤੁਹਾਡੀ ਸੁਸਾਇਟੀ ਹੈ ਨਾ ਭਲਾ, ਹੁਣ ਚਲੋ ਸਾਡੇ ਤੇ ਤੁਸੀਂ ਯਕੀਨ ਨਹੀਂ ਕਰਨਾ, ਉਹ ਆਪਣੇ ਵੀਰ ਹੋਣੀ ਹੈ।
ਜਿਹੜੀ ਚੀਜ਼ ਪਿੰਡਾਂ 'ਚ ਹੂੰ ਹੂੰ ਹੂੰ
ਬੇਸ਼ੱਕ ਪਿੰਡ 'ਚ ਜਿਹੜਾ ਮਰਜ਼ੀ ਬੰਦਾ ਲੈ ਆਓ, ਜੇ ਸਾਡੇ ਤੇ ਕੋਈ ਉਂਗਲ ਕਰ ਦੂ ਨਾ
ਸਾਰੇ ਨਗਰ ਚ ਪੁੱਛ ਲਓ ਤੁਸੀਂ।
ਕੀ
ਇਹ ਜ਼ਬਰਦਸਤੀ ਹੈ ਨਾ, ਮੈਂ ਮਤਲਬ
ਵੀ ਇਹਨਾਂ ਜ਼ਬਰਦਸਤੀ ਕਰਦੇ ਆ, ਲੀੜਾ ਨਹੀਂ ਪਾਉਂਦੇ, ਕੁੱਟਦੇ ਆ,
ਯਾਰ ਇਹ ਇਹ ਇਹ
ਸਭ ਕੁਝ ਦਿੱਤੇ ਤੇ ਪਾਉਂਦੀ
ਮਾਰਦੇ ਆ।
ਆਪਾਂ ਨੂੰ ਭਰਮ ਹੁੰਦਾ।
ਨਹੀਂ ਕੁੜੀ।
ਇੱਕ ਮਿੰਟ ਸੁਣਿਓ ਅੰਕਲ ਜੀ, ਪਤਾ ਕੀ ਆਪਾਂ ਨੂੰ ਵਹਿਮ ਹੁੰਦਾ ਕਿ ਸਾਰਾ ਪਿੰਡ ਹੀ ਸਾਡੇ ਨਾਲ ਆ, ਏਦਾਂ ਕੁਝ ਨਹੀਂ ਹੈ।
ਭਰਮ ਹੈ ਵੀਰ, ਕੋਈ ਡਰਦਾ ਨਹੀਂ ਬੋਲਦਾ, ਕੋਈ ਡਰਦਾ ਨਹੀਂ ਬੋਲਦਾ।
ਸਾਨੂੰ ਖੇਡ ਨਹੀਂ ਆਉਂਦੀ, ਸਾਨੂੰ ਪਤਾ ਨਹੀਂ ਲੱਗਦਾ ਕਿ ਫਲਾਣੇ ਘਰ ਹੈਗਾ ਕਿ ਨਹੀਂ ਹੈਗਾ।
ਹੂੰ ਹਾਂ,
ਹਾਂ, ਠੀਕ ਹੈ ਗੱਲ।
ਇਹ ਤੁਹਾਨੂੰ ਹੀ ਲੱਗਦਾ ਕਿ ਸਾਰਾ ਪਿੰਡ ਆ, ਜਦੋਂ ਪਿੰਡਾਂ 'ਚ ਵਿਚਰੀਏ ਨਾ ਫਿਰ ਪਤਾ ਲੱਗਦਾ ਅੰਦਰ ਖਾਤੇ ਲੋਕ ਕੀ ਚਾਹੁੰਦੇ ਆ, ਠੀਕ ਹੈ ਨਾ?
ਅੰਦਰ ਖਾ ਅੰਦਰ ਖਾਤੇ ਪਿੰਡਾਂ ਵਾਲੇ ਸਾਨੂੰ ਸਭ ਕੁਝ ਦੱਸਦੇ ਆ, ਡਰਦਾ ਕੋਈ ਮੂਹਰੇ ਨਹੀਂ ਬੋਲਦਾ ਵੀਰ ਜੀ,
ਸਾਨੂੰ ਸਾਰਾ ਕੁਝ ਦੱਸਿਆ ਹੀ ਆ ਤੇ ਤਾਂ ਹੀ ਅਸੀਂ ਆਏ ਆ। ਸਾਡੇ ਕੋਲ ਸਿਰਫ ਇੱਥੋਂ
ਚਲੋ ਕੋਈ ਗੱਲ ਨਹੀਂ, ਹਾਂ
ਠੀਕ ਨਹੀਂ?
ਲਗਭਗ ਸੌ ਕਿਲੋਮੀਟਰ ਤੋਂ ਤੁਸੀਂ ਆਏ ਆ ਤੇ ਐਡੀ ਦੂਰ ਤੋਂ ਸਾਨੂੰ ਕਿਹੜੀ ਖੇਡ ਆਉਂਦੀ ਵੀ ਇੱਥੇ
ਹਾਂ,
ਹੋਰ ਜੇ ਕੋਈ ਚਾਹ ਪਾਣੀ ਪੀਣਾ ਤੇ
ਪਤਾ ਲੱਗ ਗਿਆ।
ਨਹੀਂ ਚਾਹ ਪਾਣੀ ਦੀ ਕੋਈ ਗੱਲ ਨਹੀਂ, ਤੁਸੀਂ ਆ ਆਪਣੀ ਗਲਤੀ ਸਵੀਕਾਰ ਕਰੋ ਤੇ ਉਹਨੂੰ ਲਿਖੋ।
ਨਹੀਂ, ਚਾਹ ਪਾਣੀ ਨਹੀਂ ਅਸੀਂ ਪੀਣਾ ਕੁਝ।
ਸੋ ਚਿਹਰੇ ਨੂੰ ਇੱਕ ਵਾਰ ਫਿਰ ਦਿਖਾ ਦੇ ਚੰਗੀ ਤਰ੍ਹਾਂ, ਹੋ ਸਕਦਾ ਚਲੋ ਵੀਡੀਓ ਦੇ ਜ਼ਰੀਏ ਘਰ ਲੱਭਣਾ, ਉਦਾਂ ਤੇ ਲੱਭਣਾ ਨਹੀਂ,
ਖੜਨਾ ਲੈ ਜਾਓ, ਅਸੀਂ ਸਾਡੇ ਵੱਲੋਂ ਕੋਈ
ਅਗਲੇ ਦੇ ਸਿਰ ਤੇ ਵਾਲਾਂ ਪੈਂਦੀ ਉਹ ਲੀੜੇ।
ਬਸ ਕੋਈ ਗੱਲ ਨਹੀਂ, ਪਿਆਰ ਨਾਲ।
ਭਾਲਾਂਗੇ, ਕੋਈ ਗੱਲ ਨਹੀਂ।
ਨਾ ਖੜਨ ਦਾ ਜੇ ਉਹਨੂੰ ਇੰਨੀ ਸਮਝ ਹੋਵੇ ਤੇ ਫਿਰ ਇੱਥੇ ਧੱਕੇ ਨਹੀਂ ਨਹੀਂ, ਉਹ ਆਪਣੇ ਵੀ ਬੱਚੇ ਹੋ ਸਕਦੇ, ਇਹਦੇ ਬੱਚੇ ਵੀ ਹੋਣ, ਹੋ ਸਕਦਾ ਇਹਦਾ ਪਰਿਵਾਰ ਵੀ ਹੋਵੇ।
ਇੱਥੇ ਆਪਣਾ ਹੀ ਗੋਹਾ ਸੁੱਟੇ ਹੋ ਵਿਚਾਰੀ, ਕੱਲ ਨੂੰ ਆਪਣਾ ਵੀ ਕੋਈ ਨਿਕਲ ਸਕਦਾ। ਅਸੀਂ ਤਾਂ ਪੰਜਾਬ ਵਾਸਤੇ ਵੇਖੋ ਸਾਡੇ ਭਰਾ ਸਾਰੇ।
ਇਹੀ ਹੈ ਨਾ ਹੁਣ ਭਾਸ਼ਾ ਦੀ।
ਅਸੀਂ ਕਈ ਵਾਰੀ ਸਗੋਂ ਆਪ ਇਹਦੇ ਵੇਨੇ ਵੀ।
ਹੁਣ ਇੱਕ ਇੱਕ ਮੇਰੀ ਗੱਲ ਸੁਣੋ, ਹੁਣ ਆਪਾਂ ਸਾਰੇ ਪੰਜਾਬੀ ਭਰਾ ਨਾ, ਹੁਣ ਸਾਰੇ ਤੁਸੀਂ ਫੋਨ 'ਚ ਕਦੇ ਵੀਡੀਓ ਨਹੀਂ ਵੇਖੀ ਵੀ ਇਦਾਂ ਲੋਕ ਸੰਸਥਾਵਾਂ ਬੰਦੇ ਛਡਾ ਰਹੀਆਂ ਹਨਾ?
ਹਾਂ, ਮੈਂ ਨਾ ਮੈਂ ਅੱਗੇ ਇਹਨਾਂ ਨੇ ਮੈਂ ਇਹ ਬੇਨਤੀ ਅੱਜ ਤਾਂ ਸਾਡੇ ਕੋਲ
ਫਿਰ ਲੋਕ ਸਾਡੇ ਅਵੇਅਰ ਨਹੀਂ ਹੋ ਰਹੇ। ਲੋਕੀ ਪਤਾ ਕੀ ਕਰਦੇ ਆ, ਹੁਣ ਜਿਹੜਾ ਬੰਦਾ ਰੱਖਿਆ ਨਾ ਗੋਹਾ ਸਟੋਨ ਲਈ, ਇੱਕ ਬੰਦਾ ਉਹਦੀ ਪਹਿਰੇਦਾਰੀ ਕਰਦਾ ਕਿ ਕੋਈ ਵੀਡੀਓ ਨਾ ਬਣਾ ਲੇ, ਕੋਈ ਇਤਲਾਹ ਨਾ ਦੇ ਦੇ। ਉਹ ਮੂਰਖਾ ਉਹਦੀ ਪਹਿਰੇਦਾਰੀ ਜੋ ਕਰਨ ਡਿਆ ਤੇ ਉਹਨੂੰ ਗਰੀਬ ਨੂੰ ਆਜ਼ਾਦ ਕਰ ਹਾਂ ਜਿਹੜਾ ਤੂੰ
ਕੁਝ ਨਹੀਂ
ਨਹੀਂ
ਵਿਚਾਰਾ ਰੱਖਿਆ।
ਸਕਦੇ
ਨਹੀਂ ਨਹੀਂ, ਕੋਈ ਗੱਲ ਨਹੀਂ।
ਕਿੰਨੇ ਕੁ ਪੈਸੇ ਬਚਾ ਲੋਗੇ?
ਨਾਲੇ ਯਾਰ ਇਹਨਾਂ ਨੇ ਮੇਰੇ ਖਿਆਲ ਨਾਲ ਵੱਧ ਤੋਂ ਵੱਧ ਤੁਸੀਂ ਮਹੀਨੇ ਦੀ ਅਹ ਮੇਰੇ ਖਿਆਲ ਨਾਲ ਪੰਜ ਸੱਤ ਸੌ ਹਜ਼ਾਰ ਰੁਪਏ ਤੋਂ ਤੋਂ ਮਹਿੰਗੀ ਦਵਾਈ ਨਹੀਂ
ਪਹਿਲਾਂ ਵੀ ਤਾਂ ਰੱਖਦੇ ਰਹੇ ਸਿਰੀ ਆਪਾਂ ਯਾਰ।
ਔਰ ਇਹ ਜੀ ਅਸੀਂ ਵੀਰ ਜੀ ਆਪ ਸੁੱਟ ਲੈਂਦੇ, ਸਾਨੂੰ ਕੀ
ਹੋਣੀ। ਜੇ ਦਵਾਈ ਦਵਾਈ ਦਵਾਉਂਦੇ ਰਹੇ ਨੇ, ਉਹਨੇ ਆਪੇ ਸਹੀ ਹੋ
ਅਸੀਂ ਆਪ
ਸਾਨੂੰ ਕੀ ਹੋਵੇ।
ਜਾਣਾ ਸੀ।
ਸੁੱਟਦੇ, ਅਸੀਂ ਆਪ ਰੇੜ ਕੇ ਲੱਦ ਕੇ ਸਿਰੇ ਸਾਰਾ ਗੋਹਾ ਸੁੱਟਦੇ।
ਉਹ ਨਹੀਂ ਵੀਰ ਜੀ, ਤੁਸੀਂ ਬੜਾ ਯਕੀਨ ਕਰੋ ਕਿਸੇ ਗੱਲ ਦਾ, ਇਹੋ ਜਿਹਾ ਕੋਈ ਧੱਕੇਸ਼ਾਹੀ ਨਹੀਂ ਹੈਗੀ।
ਇਹ ਮੁੰਡੇ ਸਿਰੇ ਆਪ ਸੁੱਟ ਕੇ ਨਾ ਸਿਰੇ ਲੱਦ ਕੇ ਗੋਹਾ ਆਪ ਸੁੱਟਦੇ ਆ ਰੇੜੇ ਤੇ।
ਸਾਡੇ ਵੱਲੋਂ welcome, ਤੁਸੀਂ ਆਏ ਜੋ, ਜੀ ਆਇਆਂ ਨੂੰ। ਜਿੱਥੇ ਨੂੰ ਪਹੁੰਚਾਉਣਾ ਜੇ ਟਿਕਾਣੇ ਪੈਂਦੀ, ਅਸੀਂ ਤੇ ਇਹਦੇ ਵਿੱਚ ਖੁਸ਼ ਆ।
ਉਹ ਅਸੀਂ ਕੋਸ਼ਿਸ਼ ਕਰਾਂਗੇ ਉਹਨੂੰ ਘਰ
ਹਾਂ
ਨਹੀਂ ਅਸੀਂ ਤਾਂ ਚਲੋ
ਤੱਕ ਪਹੁੰਚਾਉਣ ਦੀ,
ਹਾਂ
ਕੋਸ਼ਿਸ਼, ਅਸੀਂ ਤਾਂ ਅਸੀਂ ਮੇਨ ਵੀਰ ਜੀ ਤੁਹਾਡੇ ਨਾਲ ਸਾਡਾ ਕੋਈ
ਸਾਡੀ ਤਾਂ ਉਪਰਾਲਾ ਹੀ ਇਹੀ ਹੈ।
ਹਾਂ, ਉਹਨੇ
ਵੈਰ ਵਿਰੋਧ ਨਹੀਂ, ਅਸੀਂ ਤਾਂ ਸਿਰਫ ਉਹਦੇ
ਆਪਾਂ ਕਹਿੰਦੇ
ਵੈਰ
ਲਈ ਆਏ ਆ।
ਆਪਾਂ ਮਿਲੇ ਫਸਟ ਟਾਈਮ ਆ,
ਵਿਰੋਧ ਬੜਾ ਗੱਲ ਕਰਦਾ ਕੋਈ ਚਾਹੀ।
ਅਸੀਂ ਤਾਂ ਉਹਦੇ ਲਈ ਆਏ ਆ ਕਿ ਉਹਨੂੰ ਵਿਚਾਰੀ ਨੂੰ ਇੱਕ ਜ਼ਿੰਦਗੀ ਮਿਲ ਸਕੇ, ਉਹਦਾ ਘਰ ਲੱਭ ਸਕੇ।
ਆਪਾਂ ਕੋਈ ਗੱਲ ਥੋੜੀ ਕੀਤੀ ਕਿ ਆਪਾਂ ਤੁਹਾਡੇ ਨਾਲ ਬੜਾ ਆਪਣਾ ਕੋਈ ਵੈਰ ਵਿਰੋਧ ਆ, ਉਹੋ ਜਿਹੀ ਕੋਈ ਗੱਲ ਨਹੀਂ।
ਜਿੰਨੇ ਵੀ ਛਡਾਏ ਘਰ ਲੱਭੇ ਹੀ ਆ, ਕਿਸੇ ਦਾ ਦਸ ਸਾਲ, ਕਿਸੇ ਦਾ ਵੀਹ ਸਾਲ ਬਾਅਦ, ਪਰ ਸਾਡੇ ਲੋਕ ਹਟਣ ਨਹੀਂ ਡੇ।
ਉਹ ਅਸੀਂ ਤੇ ਆਪ ਇਹਨੇ ਪਰ ਉਹ ਜੋ ਚੀਜ਼ਾਂ ਨੂੰ ਵੇਂਦੇ ਆ ਨਾ, ਪਰ ਇਹ ਤਾਂ ਜਿਸ ਤਰ੍ਹਾਂ ਜੇ ਮੇਰੀ ਗੱਲ ਸੁਣੋ, ਜਦੋਂ ਇਹ ਵੀਡੀਓ ਚੱਲੀ ਨਾ, ਵੇਖਣ ਵਾਲੇ ਸਾਨੂੰ ਘਰੇ ਕਿੰਨਾ ਕੁ ਦੋਸ਼ੀ ਮੰਨਣਾ
ਇੱਥੋਂ ਤੱਕ ਸੱਚ ਮੰਨੇਗਾ, ਯਕੀਨ ਮੰਨੇਗਾ ਮੇਰਾ ਵੀਰ? ਹੂੰ ਦੋਸ਼ੀ ਆਪਾਂ ਕਿਤੇ ਨਾ ਕਿਤੇ ਹੈਗੇ ਵੀ ਆ। ਨਹੀਂ ਨਹੀਂ ਹੈਗੇ।
ਮੰਨਣਾ ਮੰਨਣਾ ਕਿ ਨਹੀਂ?
ਹੁਣ ਅਸੀਂ ਬੰਦੇ ਦਾ ਜਦੋਂ
ਹਾਂ, ਤੂੰ ਚਲੋ ਤੂੰ ਹੀ ਦੱਸ।
ਨਹੀਂ ਭਾਜੀ, ਸਭ ਤੋਂ ਰੱਖਦੇ ਆ।
ਜਦੋਂ ਸਾਡੀ ਇਤਲਾਹ ਦੱਸ ਮੇਰੀ ਗੱਲ ਸੁਣ, ਜਦੋਂ ਸਾਨੂੰ ਹਾਂ
ਮੈਂ ਤੁਹਾਨੂੰ ਮਿਲਿਆ ਨਾ ਉੱਥੇ ਸਿਵਲ ਹਸਪਤਾਲ ਲੱਗਿਆ, ਬੰਦਾ ਚੁੱਕ ਕੇ ਫੜਾਇਆ ਸੀ, ਪਰ ਮੈਂ ਗਰੰਟੀ ਦੇਣਾ ਇਹ ਬੰਦੇ ਦੀ ਇਦਾਂ ਦੇ।
ਹਾਂਜੀ ਹਾਂਜੀ
ਹਾਂ, ਦੂਜੀ ਗੱਲ ਇੱਕ ਥਾਣੇ ਥਾਣੇ ਦੇ ਵਿੱਚ ਇਤਲਾਹ ਦਿੱਤੀ ਜਦੋਂ ਇੱਕ ਕਮਲ ਜੀ ਫਿਰਦੀ ਤਾਂ ਥਾਣੇ ਵਾਲੇ ਕੀ ਕੀਤਾ ਕੀਤਾ ਕੁਝ?
ਮੈਂ ਮੰਨਦਾ ਇਹ ਆਪਣੀ ਜਗ੍ਹਾ ਸਹੀ, ਆਪਾਂ ਹੋਰਾਂ ਦੀ ਗੱਲ ਕਰ ਲਈਏ। ਅਸੀਂ ਥਾਣੇ ਅਸੀਂ ਨਾ ਜਦੋਂ ਕੋਈ ਸਾਨੂੰ ਸੂਚਨਾ ਦਿੰਦਾ ਨਾ, ਅਸੀਂ ਬੰਦੇ ਦਾ ਨੰਬਰ ਲੈਨੇ ਉਹਨੂੰ।
ਤੁਸੀਂ ਆਪਣਾ ਨੰਬਰ ਦਿਓ, ਚਲੋ ਤੁਹਾਨੂੰ ਫੋਨ ਕਰਕੇ ਉਹ ਤੁਸੀਂ ਲੈ ਜਾਓ।
ਅਸੀਂ ਇਹ ਵੀ ਇਹ ਵੀ ਐਗਜ਼ਾਮਪਲ ਕਰਕੇ ਵੇਖ ਲਿਆ ਵੀ ਬੰਦੇ ਨੂੰ ਡਾਇਰੈਕਟ ਕਾਲ ਕਰੀ ਦੀ, ਤੇਰੇ ਕੋਲ ਬੰਦਾ ਛੱਡ ਦੇ।
ਜੀ ਇੱਕ ਮੈਂ ਬੇਨਤੀ ਜ਼ਰੂਰ ਕਰਨਾ, ਸਟੈਡੀ ਵੀ ਉਦੋਂ ਆਉਂਦੀ ਹੈ ਜਦੋਂ ਕਿਸੇ ਦੀਆਂ ਵੀਡੀਓ ਵਾਇਰਲ ਹੁੰਦੀਆਂ।
ਆਹੋ ਆਹੋ,
ਵੀਡੀਓ ਤੋਂ
ਜਿਹੜੇ ਸੜਕਾਂ ਤੇ ਤੁਰੇ ਫਿਰਦੇ ਆ ਨਾ, ਉਦੋਂ ਸਟੈਡੀ ਨਹੀਂ ਆਉਂਦੀ। ਮੈਂ ਵੇਖਿਆ ਆ, ਮੈਂ
ਦੱਸੋ ਕਿਹੜੀ ਸੁਸਾਇਟੀ ਵਾਸਤੇ
ਇੱਕ ਇੱਕ ਮਿੰਟ
ਕਿੰਨੇ
ਕਿੰਨੀ ਕਿਹਨੂੰ ਕੀਤਾ?
ਇੱਕ ਮਿੰਟ ਵੀਰ ਮੇਰਿਆ, ਮੇਰੀ ਗੱਲ ਸੁਣ।
ਇੱਕ ਜਨਾਨੀ ਦੇ ਫੋਨ ਕਿੰਨੀਆਂ ਚਾਲੀਆਂ ਨਹੀਂ ਕੀਤੇ,
ਹੁਣ
ਹੁਣੇ ਹੁਣੇ ਤੇ ਕਿਹਾ
ਉਹ ਤਾਂ ਤੁਰੀ ਫਿਰਦੀ ਸੀ।
ਬੜੇ ਇਹਨੇ ਬੜੇ ਵੀਡੀਓ ਪਾਈ।
ਇਹੋ ਗੱਲਾਂ ਤੋਂ ਗੁੱਸਾ ਚੜਦਾ ਹੀ। ਜਿੱਦਣ ਤੇਰੇ ਕੱਕੜ ਪਿੰਡ ਇੱਥੇ ਬੱਸ ਸਟੈਂਡ ਜਿਹੜਾ ਬਾਹਰ ਬਣਿਆ, ਉੱਥੇ ਲੱਤ ਟੁੱਟੀ ਵਾਲਾ ਬੰਦਾ ਪਿਆ ਰਿਹਾ, ਅਸੀਂ ਖੜਿਆ ਨਹੀਂ ਚੁੱਕ ਕੇ ਤੇਰੇ
ਖੜਿਆ ਠੀਕ, ਮੈਂ ਤੁਹਾਡੀ ਨਹੀਂ ਗੱਲ ਕਰਦਾ।
ਤੇ ਤੂੰ ਕਿਹਦੀ ਗੱਲ ਕਰ?
ਤੇ ਤੂੰ ਫਿਰ ਕਿਤੇ ਤੇਰੇ ਇੱਥੇ ਬਿੱਲਾ ਬਿੱਲਾ ਜਿਹੜਾ ਤੂੜੀ ਜਿਹੜਾ ਜਿਹੜਾ ਬਾਟਾ ਜਿਹਾ ਫੜ ਕੇ ਤੁਰਿਆ ਫਿਰਦਾ ਹੁੰਦਾ ਸੀ, ਉਹਨੂੰ ਉਹਦੇ ਘਰ
ਮੈਂ
ਉਹ ਅਜੇ ਵੀ ਅਜੇ ਵੀ ਇੱਕ ਕਮਲਾ
ਪਹੁੰਚਾਇਆ, ਖੜਿਆ ਨਹੀਂ ਇੱਥੇ।
ਗੱਲ ਇਹ ਕਿ ਤੁਸੀਂ ਗਵਾਹ ਹੀ ਨਾ ਇਹ ਗੱਲ ਤੇ।
ਜਿਹਾ ਹੈਗਾ ਇੱਥੇ ਅੱਡੇ ਤੇ।
ਮੈਂ ਕਿੰਨੇ ਫੋਨ ਤੇ ਜਨਾਨੀ ਤੁਰੀ ਫਿਰਦੀ, ਮੈਂ ਹੱਥ ਜੋੜਦਾ ਰਿਹਾ ਵੀਰ ਜੀ,
ਨਹੀਂ ਫਿਰ ਤੂੰ ਇਹ ਕਿੱਦਾਂ ਗੱਲ ਕਰਤੀ ਤੂੰ ਯਾਰ?
ਨਹੀਂ, ਇਹਨੇ ਬੜੇ ਬੜੀਆਂ ਵੀਡੀਓ ਪਾਈਆਂ, ਬੜਿਆਂ ਗਰੁੱਪਾਂ 'ਚ
ਜਵਾਨ ਜਨਾਨੀ, ਮੈਂ ਇੰਨਾ ਜ਼ੋਰ
ਕਿਹਨੂੰ ਫੋਨ
ਪਾਈਆਂ।
ਲਾਇਆ।
ਕੀਤਾ ਹੈ? ਕਿਹਨੂੰ
ਵੀਰ ਮੇਰਾ ਕਿਹਨੂੰ ਦੱਸਿਆ?
ਮੈਂ ਇੱਕ ਹਿਸਾਬ ਲਾਉਣਾ
ਲਿਆ ਦਿਖਾ ਸਬੂਤ, ਦਿਖਾ ਕੋਈ, ਦਿਖਾ ਕਿਹੜੀ
ਕਿਹਨੂੰ
ਮਨੁੱਖਤਾ ਦੀ ਸੇਵਾ ਵਾਲਿਆਂ ਨੂੰ।
ਸੁਸਾਇਟੀ ਨੂੰ ਦੱਸਿਆ ਯਾਰ? ਲੁਧਿਆਣੇ ਕਈ ਵਾਰੀ ਨਹੀਂ ਦੂਰੋਂ ਆਇਆ ਜਾਂਦਾ।
ਹੁਣ ਤੁਹਾਡੇ ਵਾਲਿਆਂ ਕੋਲ ਨੰਬਰ ਹੋਏਗਾ ਨਹੀਂ ਵੀਰ ਜੀ, ਅਸੀਂ ਕੀ ਕਰੀਏ?
ਤੇ ਬਥੇਰੀਆਂ ਉਹਨਾਂ ਨਾਲ ਸਾਡਾ ਲੈਣਾ ਦੇਣਾ।
ਹਾਂਜੀ, ਵੀਡੀਓ ਵਾਇਰਲ ਹੁੰਦੀ ਨਾ, ਸਟੈਟ ਇਹ ਗੱਲ
ਤੂੰ ਗੱਲ ਯਾਰ ਇਹਦੇ ਪਿੰਡੋਂ ਬੰਦੇ ਚੁੱਕ ਕੇ ਖੜੇ, ਫਿਰ ਗੱਲ ਗਲਤ ਕਰਨ ਡਿਆ।
ਆ ਵੀਡੀਓ ਵਾਇਰਲ ਹੋਈ, ਆ ਵੀਡੀਓ ਵਾਇਰਲ ਵਾਇਰਲ ਹੋਈ ਆ, ਵਾਇਰਲ ਹੋਈ
ਇਹ ਵਾਇਰਲ ਥੋੜੀ ਹੋਈ ਆ, ਇਹ ਤਾਂ ਗੁਪਤ ਸੂਚਨਾ ਦਿੱਤੀ ਗਈ ਨੇ।
ਇਹ ਇਹ ਹੁਣ ਵਾਇਰਲ ਹੋ ਗਈ ਨਾ, ਹੁਣ ਬਣੂਗੀ।
ਨਹੀਂ, ਅਜੇ ਹੋਊਗੀ, ਹੁਣ ਨਹੀਂ ਹੈ,
ਨਹੀਂ ਨਹੀਂ ਇਹ ਤਾਂ ਗੁਪਤ ਸੂਚਨਾ ਦਿੱਤੀ ਗਏ ਨੇ
ਤੁਹਾਡੇ
ਅਜੇ ਹੋਊਗੀ।
ਤੇਰੇ।
ਸਾਹਮਣੇ ਸਿਵਲ ਹਸਪਤਾਲ ਅੱਗੇ ਬੰਦਾ ਪਿਆ ਸੀ ਨਾ, ਮਰਦਾ ਪਿਆ ਸੀ।
ਹੂੰ
ਮੈਂ ਦੋ ਵਾਰੀ ਲੰਘਿਆ, ਮੈਂ ਤਰਲੇ ਲੈਣ ਜਾ, ਮੈਂ ਥਾਣੇ ਗਿਆ, ਪਿੰਗਲਵਾੜੇ ਗਿਆ, ਫਿਰ ਮੈਂ ਗੁਰਿੰਦਰ ਐਨਜੀਓ ਵਾਲੇ ਨੂੰ ਫੋਨ ਲਾਇਆ, ਫਿਰ
ਹੂੰ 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 ਹੂੰ
ਫੇਰ ਕਿਹਨੇ ਖੜਿਆ ਤੇ ਫਿਰ
ਉਹਨਾਂ ਤੁਹਾਨੂੰ ਲਾਇਆ, ਫਿਰ ਚਲੋ ਆਏ
ਕਿੰਨੇ?
ਖੜਿਆ?
ਇੱਕ ਇੱਕ ਮਿੰਟ,
ਆਏ ਚਲੋ ਠੀਕ।
ਚਾਰ ਘੰਟੇ ਖੜਦੇ ਨਹੀਂ
ਚਾਰ ਵਜੇ, ਇੱਕ ਮਿੰਟ, ਚਾਰ ਵਜੇ ਤੁਸੀਂ ਫੋਨ ਕੀਤਾ, ਮੈਂ ਤਾਂ ਤੈਨੂੰ ਹੁਣ ਪਛਾਣਿਆ ਮਾੜਾ ਜਿਹਾ। ਚਾਰ ਵਜੇ ਤੁਸੀਂ ਫੋਨ ਕਰਨ ਦੇ, ਸਵਾ ਚਾਰ ਮੈਂ ਸਿਵਲ ਹਸਪੀਟਲ ਚਲ ਗਿਆ। ਜਾ ਕੇ ਬੰਦੇ ਦਾ ਇੰਨੇ ਮਾੜੇ ਹਾਲਾਤ ਜਿਹਨੂੰ ਸਫਾਈ ਕਰਨ ਲੱਗਾ ਵੀ ਮੇਰੇ ਅੱਠ ਘੰਟੇ ਲੱਗੇ ਆ, ਉਸ ਤੋਂ ਬਾਅਦ ਉਹ ਵਿਚਾਰਾ
ਉਹ ਹੋਰ ਕਿਹਦੀ ਕੀਤੀ ਅੱਜ?
ਇੱਕ ਬੇਨਤੀ ਮੇਰੀ ਵੀਰ ਜੀ ਜ਼ਰੂਰ, ਮੈਂ ਜ਼ਰੂਰ ਕਹਿੰਦਾ ਭਾਈ ਰੱਖਦੇ ਸਾਰਾ ਉਮਰ ਉਹਨਾਂ ਕੋਲ ਨਾ ਬਚਪਨ ਤੋਂ ਕੰਮ ਕਰਾਉਂਦੇ ਆ, ਜਦੋਂ ਬੁੱਢੇ ਹੁੰਦੇ ਸੜਕਾਂ ਤੇ ਸੁੱਟ ਜਾਂਦੇ ਆ।
ਸਵਰਗਵਾਸੀ ਹੋ ਗਿਆ। ਇੱਕ ਤੂੰ ਕਹਿੰਦਾ ਵੀ ਖੜਦੇ ਨਹੀਂ, ਤਿੰਨ ਬੰਦੇ ਤੂੰ ਖੁਦ ਦੇ ਚੁੱਕੇ ਆ। ਹੂੰ
ਇਹ ਵੀ ਲੋਕਾਂ ਦੀ ਗਲਤ ਗੱਲ ਹੈਗੀ ਆ। ਜਾਂ ਸਾਂਭਣ
ਨਹੀਂ, ਹੁਣ
ਇਹ ਵੀ ਗਲਤ ਆ,
ਨਾ।
ਸੰਸਥਾਵਾਂ ਨੂੰ ਭੰਨਣ ਦੇ ਹੋ ਕਿ ਲੋਕਾਂ ਦੀ ਸੋਭਾ ਕਰਨ ਦੇ ਹੋ, ਕੀ ਕਰਨ ਦੇ ਤੁਸੀਂ?
ਸਾਰਿਆਂ ਨੂੰ ਗਲਤ ਕਹਿ। ਹਾਂ ਕਰਨਗੇ ਨਾ ਤੁਸੀਂ ਲਫ਼ਜ਼ ਤੁਸੀਂ ਸਮਝ
ਮੈਂ ਤੇ ਵੀ ਲਫ਼ਜ਼ ਮੈਂ ਕਰਨ ਨਹੀਂ ਦਿਆ, ਮੈਂ ਇਹੀ ਕਹਿਣਾ ਮੈਂ ਕਿੰਨਾ ਫੋਨ ਸਟੈਡੀ ਆ ਜਾਂਦਾ।
ਲਾਣ। ਮੈਂ ਕਹਿੰਦਾ ਕੈਮਰੇ ਮੂਹਰੇ, ਇੱਕ ਮਿੰਟ ਇੱਕ ਮਿੰਟ ਚੁੱਪ ਨਹੀਂ, ਮੈਂ ਕਹਿੰਦਾ ਕੈਮਰੇ ਮੂਹਰੇ ਲਾਹਣਤੀ ਧੀਆਂ ਪੁੱਤ ਨੇ ਜਿਹੜੇ ਆਪਣੇ ਮਾਂ ਪਿਓ ਨੂੰ ਰੋਡ ਤੇ ਸੁੱਟਦੇ ਨੇ, ਤੇ ਲਾਹਣਤੀ ਸਿਰੇ ਦੇ ਉਹ ਲੋਕ ਨੇ ਜਿਹੜੇ ਮੈਂਟਲ ਬੰਦੇ ਕੋ ਚੱਕ ਕੇ ਸਾਰਾ ਦਿਨ ਗੋਹਾ ਸਟਾਉਂਦੇ ਨੇ।
ਇੱਕ ਵਾਰੀ
ਐ ਵੇਲੇ ਭਾਜੀ ਘੱਟੋ ਘੱਟ ਸਾਡੇ ਕੋਲ ਪਝੱਤਰ ਅੱਸੀ ਦੇ ਕਰੀਬ ਆ, ਪਰ ਸਾਰੇ ਇਦਾਂ ਸਾਰੇ ਇਦਾਂ ਇਹਦੇ ਕੀੜੇ ਪਏ, ਕਦੀ ਸਿਰ ਤੋਂ ਕੱਟ ਕੱਟ ਖਾਈ ਜਾਂਦਾ।
ਸਾਰਾ ਏਰੀਆ ਭਰਿਆ ਪਿਆ। ਅਸੀਂ ਹੁਣ ਐਮਐਲਏ ਨੂੰ ਚਿੱਠੀਆਂ ਦੇਣ ਡਏ, ਅਸੀਂ ਸਰਕਾਰ ਗਾੜੀ ਬੁਹਾਰ ਲਾਉਣ ਡਏ ਆ।
ਇਹ ਲੋਕਾਂ ਦਾ ਯਾਰ ਕਿੱਥੇ ਹਿਸਾਬ ਦੇਣਾ ਆਪਾਂ?
ਦੱਸੋ ਨਾ,
ਇਹ ਲੱਗਦਾ ਤੇ ਇਦਾਂ ਹੀ ਹੈ।
ਇੱਥੇ ਰਾਜ ਤੇ ਥੋੜੀ ਭਾਏ ਆ, ਲੋਕਾਂ ਨੇ ਰੱਖੇ ਫ੍ਰੀ ਦਾ ਕੰਮ ਆ ਮਿਲਿਆ ਵੀਰ ਮੇਰਿਆ। ਤੂੰ ਸਿਵਲ ਹਸਪੀਟਲ ਤੋਂ ਨਹੀਂ ਨਹੀਂ ਇੱਕ ਮਿੰਟ, ਹੁਣ ਮੈਂ ਤੇਰੀ ਗਲਤੀ ਕੱਢਦਾ।
ਪਰ ਇਹ ਤੇ ਜਿੱਦਾਂ ਮਰਜ਼ੀ ਚੱਲ ਜਾਂਦੀ।
ਤੂੰ ਸਿਵਲ ਹਸਪੀਟਲ 'ਚ ਤੇ ਬੰਦਾ ਮੈਨੂੰ ਚੁਕਾਤਾ, ਤੇਰੇ ਪਿੰਡ 'ਚ ਕਮਲੀ ਰੋਡ ਤੇ ਘੁੰਮਣੀ, ਤੂੰ ਕਿਉਂ ਨਹੀਂ ਦੱਸਿਆ ਇਹਦੇ ਬਾਰੇ?
ਕਿਉਂ ਨਹੀਂ ਮੈਂ ਪੂਰੀ ਭਾਈ ਹੈਲਪ ਕੀਤੀ ਹੈ ਤੇ ਪਿੰਡ ਜਾਂਦਾ ਆ।
ਤੈਨੂੰ ਮੇਰੀ ਗੱਲ ਸੁਣ ਵੀਰ, ਮੈਨੂੰ ਉਹ ਬੰਦਾ ਖੜੇ ਨੂੰ, ਇੱਕ ਮਿੰਟ ਵੀਰ,
ਮੈਂ ਰੋਜੀ ਰੋਟੀ ਕਰਦਾ ਨਾ, ਉਹ ਸਿਵਲ ਹਸਪੀਟਲ ਤੇ ਬੰਦਾ ਨਾ ਹੁੰਦੇ ਕੋਲੋਂ ਪੈਸੇ ਲਾਉਣੇ ਜਿਹੜੇ ਜਵਾਬ ਦਿੰਦੇ ਸੀ।
ਵੀਰ ਵੀਰ ਮੇਰਿਆ, ਮੈਂ ਮੇਰੀ ਗੱਲ ਸੁਣ
ਮੇਰੇ ਕੋਲ ਹਜੇ ਵੀ ਨੰਬਰ ਹੈਗੇ ਆ, ਅਸੀਂ ਨਹੀਂ ਆ ਅਸੀਂ ਕੋਲੋਂ ਪੈਸੇ ਲਵਾਂਗੇ।
ਵੀਰ ਮੇਰਿਆ,
ਉਹ ਇਹੋ ਜਿਹੇ ਮੁੰਡਿਆਂ ਦੇ ਨੰਬਰ ਬਜੀਦ ਆ, ਇਹ ਨਾ ਗੱਲ ਕੱਢੇ ਹੱਥ ਨਹੀਂ ਮੈਂ ਪਾਉਂਦਾ
ਜਿੰਨੀ ਹੈਲਪ ਜਿੰਨੀ ਇਹ
ਆਹ ਦੇਖ ਵੀਰ ਮੇਰਿਆ, ਮੈਂ ਮੈਂ ਸਾਰਾ ਕੁਝ ਮੈਂ ਔਨ ਰਿਕਾਰਡ ਦਿਖਾ ਦਿੰਦਾ।
ਇਹਨੇ ਕਿਹਾ। ਆਹ ਇਹ ਮੈਂ ਚੁੱਕ ਕੇ ਬਾਹਰੋਂ ਆਪਣੇ ਮੋਢਿਆਂ ਤੇ ਲਿਆਂਦਾ ਮੈਂ ਮੈਂ ਤਾਂ
ਆਦਰ ਆ ਸੱਤ ਤਰੀਕ ਆ ਵੇਖੋ ਜੀ, ਆ ਸੱਤ ਤਰੀਕ ਨੂੰ ਇਹਨੇ ਆ ਸੱਤ ਤਰੀਕ ਨੂੰ ਇਹਨੇ ਵੀਰ ਨੇ ਬੰਦਾ ਚੁਕਾਇਆ, ਅੱਜ ਅਠਾਈ ਤਰੀਕ ਹੋ ਗਈ ਆ।
ਆਹ ਪੂਰਾ ਪਿੰਡ ਆ ਪੱਕਾ ਮੈਂ ਕਿੱਥੋਂ ਜਗਾਇਆ?
ਤੈਨੂੰ ਮੈਂ ਨੰਬਰ ਲਿਖਾਇਆ ਆਪਣਾ ਵੀ ਕੋਈ ਵੀ ਬੰਦਾ ਤੈਨੂੰ ਮੈਂਟਲ ਅਪਸੈਟ ਦਿਖਦਾ ਮੈਨੂੰ ਦੱਸੀ। ਤੇ ਸੱਤ ਤਰੀਕ ਨੂੰ ਤੂੰ ਤੇਰੇ ਕੋਲ ਮੇਰਾ ਨੰਬਰ ਆ ਗਿਆ ਸੀ, ਅੱਜ ਅਠਾਈ ਤਰੀਕ ਹੋ ਗਈ, ਤੂੰ ਕਿਉਂ ਨਹੀਂ ਦੱਸਿਆ ਇਹਦੇ ਬਾਰੇ? ਇਹ ਕਿੰਨੇ ਦਿਨ ਹੋ ਗਏ ਆ?
ਇਹ ਮੈਂ ਬਾਤ ਤੇ ਜਿੱਥੇ ਮਰਜ਼ੀ ਚੱਲ ਕੇ ਇੱਥੇ ਆ ਜਾਂਦੀ ਆ।
ਲੈ ਮੈਂ ਤਾਂ ਹੁਣ ਰਿਕਾਰਡ ਦਿਖਾ ਰਿਹਾ ਤੈਨੂੰ।
ਪਿੰਡ ਦਾ ਗਵਾਹ ਆ ਇਹ ਗੱਲ ਦਾ।
ਅਸਲ ਚ ਪਤਾ ਕੀ ਨਹੀਂ ਭਰਾਵਾ, ਮੈਂ ਮੰਨਦਾ ਤੁਹਾਡੀ ਸਾਂਝ ਹੋ ਸਕਦੀ ਇਹਨਾਂ ਨਾਲ,
ਫਿਰ ਐਵੇਂ ਨਹੀਂ ਕਾਲੇ, ਤੂੰ ਤੂੰ ਗੁਰੂਆ, ਤੂੰ ਮੈਨੂੰ ਤੂੰ ਮੈਨੂੰ ਆਪਾਂ ਆਉਂਦੇ ਨਾ, ਨਹੀਂ ਨਹੀਂ
ਸਾਂਝ ਨਹੀਂ ਹੈਗੀ, ਆਪਣੇ ਭਰਾ ਆ ਪਿੰਡ ਦਾ
ਪਰ ਇਹਦਾ ਮਤਲਬ
ਇਧਰ ਮੇਰੀ ਮੇਰੀ ਗੱਲ ਸੁਣ।
ਨਹੀਂ ਗਲਤ ਗੱਲ।
ਤੂੰ ਨੰਬਰ ਤੇਰੇ ਕੋਲ ਸੱਤ ਤਰੀਕ ਦਾ ਆਇਆ, ਤੂੰ ਮੈਨੂੰ ਦਸ ਤਰੀਕ ਨੂੰ ਫੋਨ ਕਰ ਦਿੰਦਾ, ਮੈਂ ਉਹਨੂੰ ਪਰਦੇ ਨਾਲ ਲੈ ਜਾਂਦੇ, ਆਪਾਂ ਵੀਡੀਓ ਪਾਉਂਦੇ ਹੀ ਨਾ, ਤੂੰ ਆਪ ਛੱਡ ਆਉਂਦਾ। ਖੁਦ ਸੋਚ ਤੂੰ ਵੀ ਤੇਰੇ ਤੇਰੇ ਕੋਲ ਸੱਤ ਤਰੀਕ ਦਾ ਨੰਬਰ ਆਇਆ, ਤੂੰ ਉਦੋਂ ਦੀ ਆਪ ਛੱਡ ਆਉਂਦਾ। ਮੈਂ ਤੈਨੂੰ ਵੀਰੇ ਇਹ ਵੀ ਕਿਹਾ ਸੀ ਨਾ, ਤੈਨੂੰ ਕੋਈ ਵੀ ਦਿਖੇ ਬੇਸ਼ੱਕ ਸਾਡੇ ਕੋਲ ਆਸ਼ਰਮ ਵੱਲੇ ਲੈ ਆਈ, ਇੰਨੀ ਗੱਲ ਕਹੀ ਸੀ ਨਾ ਤੈਨੂੰ। ਫਿਰ ਸੱਤ ਸੱਤ ਤੇ ਅੱਜ ਅਠਾਈ ਤਰੀਕ ਹੋ ਗਈ, ਤੇਰੇ ਤੇਰੀਆਂ ਅੱਖਾਂ ਸਾਹਮਣੇ ਤੂੰ ਕਿਉਂ ਨਹੀਂ ਛੱਡ ਕੇ ਆਇਆ ਫਿਰ?
ਰੋਡ ਸਾਈਡ ਕਿਤੇ ਕੋਈ ਮਾਰ ਕੇ ਨਾ ਫੈਮਿਲੀ ਮੈਂਬਰ
ਚਲੋ ਇੱਕ ਬੰਦਾ ਹੋਰ ਚੁਕਾਉਣੇ ਆ, ਖੜੋ ਆਓ ਇੱਥੇ ਸੜਕ ਤੇ ਫਿਰਦਾ।
ਕਰਾਂਗੇ ਵੀ
ਨਹੀਂ ਨਹੀਂ ਪਹਿਲਾਂ ਗੱਲ ਫੇਰ ਉਲਟ ਕਰ ਰਿਹਾ ਏ।
ਨਹੀਂ ਇਹ ਤੇ ਤੁਰਿਆ ਫਿਰਦਾ ਆ
ਜੋ ਸੱਤ ਤਰੀਕ ਦਾ ਤੇਰੇ ਕੋਲ ਨੰਬਰ ਹੈ, ਤੂੰ ਇਹ ਭੈਣ ਬਾਰੇ ਕਿਉਂ ਨਹੀਂ ਦੱਸਿਆ ਵੀ ਸਾਡੇ ਪਿੰਡ 'ਚ ਇੱਕ ਲਵਾਰਸ ਭੈਣ ਹੈ ਵੀਰ ਜੀ, ਔਰਤ ਹੈ, ਔਰਤ ਦਾ ਰਹਿਣਾ ਔਖਾ, ਤੂੰ ਕਿਉਂ ਨਹੀਂ ਦੱਸਿਆ ਯਾਰ?
ਭਾਜੀ। ਇੱਕ ਮੇਰੀ ਬੇਨਤੀ ਜ਼ਰੂਰ ਕਰਦਾ, ਲਾਈਵ ਵੀਡੀਓ ਲਾਈ ਹੈ ਨਾ ਤੁਸੀਂ,
ਲਾਈਵ ਨਹੀਂ ਵੀਰੇ, ਲਾਈਵ ਨਹੀਂ, ਲਾਈਵ ਕਰਾਂਗੇ ਜੇ ਤਾਂ ਕਰਨੀ
ਲਾਈਵ ਕਰ ਲਾਂਗੇ ਉਹਦੇ ਚ ਕਰਨਾ
ਵੀਡੀਓ ਹੈ ਨਾ।
ਹੈ। ਹਾਂ ਹੂੰ
ਹੁਣ ਮੈਂ ਤੁਹਾਨੂੰ ਇੱਕ ਬੇਨਤੀ ਕਰਾਂ, ਡਾਕਟਰ ਸਾਹਿਬ ਮੈਨੂੰ ਰੋਕਦੇ ਆਪਣੇ ਬੜੀ ਮੱਤੇ ਨਾਲ ਮੇਰੀ ਕੀਤੀ, ਮੈਂ ਨਾ
ਦੋ ਕਰੋ।
ਹੂੰ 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 ਹੂੰ
ਦੇ ਨਹੀਂ ਦੇ ਸਕਦਾ। ਮੈਂ ਜ਼ਰੂਰ ਕਹਾਂ ਬੰਦਿਸ਼ ਉਹ ਹੁੰਦਾ ਆ ਜਿਹਨੂੰ ਬੰਨ ਕੇ ਰੱਖਣਾ।
ਹੂੰ
ਇਹ ਤੇ ਚਗਾਵਾਂ ਸ਼ਹਿਰ ਘੁੰਮ ਕੇ ਤੇ ਜਿੱਥੇ ਮਰਜ਼ੀ ਪਠਾਨਕੋਟ ਤੱਕ ਆਪੇ ਆ ਜਾਂਦੀ, ਇਹਨਾਂ ਇਹਨੂੰ ਕੋਈ ਬੰਦਿਸ਼ ਨਹੀਂ ਰੱਖੀ।
ਪਠਾਨਕੋਟ ਤੱਕ ਤੁਹਾਨੂੰ ਕਿੱਦਾਂ ਪਤਾ ਹੈ, ਕਿੱਦਾਂ ਕੋਈ ਕਹਿੰਦਾ ਜੀਪੀਐਸ?
ਮੈਂ ਇਹਨੂੰ ਬਲੂਆ ਵੇਖਿਆ ਕੰਮ ਸ਼ਹਿਰ ਤੱਕ ਜਾਣਾ।
ਤੂੰ ਨਾਲ ਨਾਲ ਜਾਣਾ। ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਵੀਰੇ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਯਾਰ, ਇੱਕ ਮਿੰਟ, ਓਏ ਇੱਕ ਮਿੰਟ ਯਾਰ, ਤੁਹਾਡੀ ਕਮਲੀ, ਇੱਕ ਮਿੰਟ ਯਾਰ।
ਇਹ ਇੱਥੇ ਤੁਹਾਡੀ ਕਮਲੀ ਤੁਰੀ ਫਿਰਦੀ
ਹੁਣ ਸਾਰਾ ਕੁਝ ਆਪਾਂ ਨਾ ਐ ਕਿਤੇ ਥਾਣੇ ਚੱਲੀਏ ਬਾਈ, ਤੁਸੀਂ ਨਾ ਮੁੜ ਕੇ ਕਿਉਂ ਪੁੱਛ ਨੂੰ ਪਠਾਨਕੋਟ ਪੁੱਛ, ਦੱਸਦੀ ਕੁਛ ਜਿਹੜੀ ਨਾਂ ਨਹੀਂ ਦੱਸਣੀ ਤੈਨੂੰ ਆਣ ਕੇ ਦੱਸਤਾ ਨਾ ਮੈਂ ਪਠਾਨਕੋਟ ਚੱਲ ਗਈ ਯਾਰ, ਐਵੇਂ ਗੱਲ ਨੂੰ ਵਧਾਈ ਜਾਂਦਾ ਫਿਰ ਐਵੇਂ ਮੂਰਖ ਤਾਂ।
ਪਠਾਨਕੋਟ ਦੀ ਗੱਲ ਕਈਆਂ ਨੇ ਵੇਖਿਆ ਸਾਨੂੰ ਆ ਕੇ ਕੀ
ਸਰ ਏਦਾਂ ਕਰੋ, ਤੁਸੀਂ ਇਹਨਾਂ ਨੂੰ ਖੜੋ, ਤੁਸੀਂ ਥਾਣੇ ਆ ਜਾਓ ਭਾਜੀ, ਆਪਾਂ ਉੱਥੇ ਗੱਲ ਕਰਦੇ ਬਹਿ ਕੇ। ਨਹੀਂ ਨਹੀਂ ਫਿਰ ਆ ਜਾਓ ਥਾਣੇ, ਆਪਾਂ ਸਾਰਾ ਕੁਝ ਬਹਿ ਕੇ ਦੱਸਾਂਗੇ।
ਬੰਦੀ
ਬੈਠੋ ਭੈਣ। ਨਹੀਂ ਨਹੀਂ ਫਿਰ ਰੋਜਾ ਤੂੰ ਆ ਜਾ ਥਾਣੇ ਆ ਜਾਓ, ਆਪਾਂ ਉੱਥੇ ਬਹਿ ਕੇ ਗੱਲ ਕਰਦੇ ਯਾਰ। ਨਹੀਂ ਨਹੀਂ ਜਿਹੜੀਆਂ ਧਾਰਾਵਾਂ ਸਰ ਤੁਸੀਂ ਨਾ ਆਪਣੀ ਮੈਮ ਪਾ ਦਿਓ ਪਰਚੇ ਦੇ
ਜਾ ਕੇ ਥਾਣੇ ਕਿਹੜੀ ਗੱਲ ਉੱਥੇ
ਮੈਂ ਮੇਰੀ ਮੇਰੀ ਗੱਲ, ਮੇਰੀ ਬੇਨਤੀ ਸੁਣੋ ਪਹਿਲਾਂ, ਮੇਰੀ ਬੇਨਤੀ ਆਪਾਂ ਆਪਾਂ ਇੱਕ ਮੈਂ ਕਰਕੇ।
ਵਿੱਚ, ਠੀਕ ਹੈ? ਹਾਂ ਤੁਸੀਂ ਪਰਚੇ ਤੇ ਪਾ ਦਿਓ, ਜੋ ਬਣਦੀ ਕਾਰਵਾਈ ਪ੍ਰਸ਼ਾਸਨ ਨੇ ਕਰਨੀ ਆ। ਅਸੀਂ ਤੁਹਾਨੂੰ ਇਹਨਾਂ ਦਾ ਗੁਨਾਹ ਦੱਸਤਾ, ਅਸੀਂ ਤੁਹਾਨੂੰ ਬੰਦਾ ਪ੍ਰੂਫ ਕਰਾਤਾ, ਮੈਂਟਲੀ ਅਪਸੈਟ ਆ, ਜੋ ਵੀ ਮੈਂਟਲ ਹੈਲਥ ਦੇ ਤਹਿਤ ਬਣਦੀ ਕਾਰਵਾਈ ਆ ਉਹ ਕਰ ਦਈਏ ਆਪਾਂ, ਗੱਲ ਖਤਮ।
ਨਹੀਂ ਨਹੀਂ, ਕੋਈ ਗੱਲ ਨਹੀਂ, ਜੋ ਵੀ ਹੋ ਗਿਆ ਇਹ ਮਤਲਬ ਇਹੋ ਜਿਹੀ ਗੱਲ ਨਹੀਂ, ਅਸੀਂ ਤਾਂ ਭਲਾ
ਮੈਂ ਤੁਹਾਨੂੰ ਦੱਸਦਾ, ਆਪਾਂ ਮੈਂ ਇਸੇ ਕਰਕੇ ਵਿੱਚ ਬਹਿਸ ਨਹੀਂ ਪੈਣ ਇੱਕ ਵੀ ਗੱਲ ਕੀਤੀ ਬਹਿਸ, ਇੱਕ ਵੀ ਗੱਲ ਕੀਤੀ ਬਹਿਸ ਦੀ, ਆਪਾਂ ਬਹਿਸ ਦੀ ਨਹੀਂ ਗੱਲ ਕਰਨੀ, ਆਪਾਂ ਪਿਆਰ ਨਾਲ ਫੈਸਲਾ ਮਸਲਾ ਹੱਲ ਕਰਨਾ।
ਪਰ ਪਰ ਜਿਹੜੇ ਬੰਦੇ ਨੂੰ ਨੌਲੇਜ ਨਹੀਂ ਹੈਗੀ ਉਹ ਬਹਿਸ ਕਿਉਂ ਕਰਦਾ? ਮੈਂ ਵੇਖੋ ਉਦੋਂ ਮੈਂ ਇਹਨੂੰ ਇਹਨੇ ਇਹਨੇ ਵੀਰ ਯਾਰ ਇਹਨੂੰ ਮੈਂ ਜੱਫੀ ਪਾ ਕੇ ਮਿਲਿਆ, ਇਹਨੇ ਲਵਾਰਸ ਬੰਦਾ ਮੈਨੂੰ ਚੁਕਾਇਆ। ਸੱਤ ਤਰੀਕ ਦਾ ਮੇਰਾ ਨੰਬਰ ਇਹਦੇ ਕੋਲ ਆਇਆ, ਅੰਮ੍ਰਿਤਸਰੋਂ ਸਿਵਲ ਹਸਪੀਟਲ ਬੰਦਾ ਚੁਕਾਇਆ ਇਹਨੇ ਮੈਨੂੰ।
ਬਸ ਤੈਨੂੰ ਮੈਂ ਡੱਕਣ ਦਿਆ ਨਾ, ਇਸੇ ਕਰਕੇ ਤੈਨੂੰ ਮੈਂ ਇਸੇ ਕਰਕੇ ਰੋਕਣ ਦਿਆ।
ਤੇ ਫਿਰ ਇਹਦੇ ਬਾਰੇ ਵੀ ਦੱਸ ਦਿੰਦਾ ਗੁਰੂਆ।
ਇਹਨੂੰ ਤੁਰੀ ਫਿਰਦੀ ਚਗਾਵੇਂ ਨੂੰ ਤੁਰੀ ਫਿਰਦੀ ਹੁੰਦੀ ਆ।
ਮੈਂ ਇਸੇ ਕਰਕੇ ਬਹਿਸ ਦੇ ਮਸਲੇ ਤੇ ਮੈਂ ਕਰਨ ਡਿਆ, ਇਸੇ ਕਰਕੇ ਬਹਿਸ ਦੇ ਮਸਲੇ ਤੇ।
ਇਹਨੂੰ ਘੱਲ ਪਹਿਲਾਂ ਮੇਰਾ, ਇਹਨੂੰ ਘੱਲ ਦੇ ਬਸ, ਸਾਡੀ ਵੀ ਜੇਦੀ ਮੇਰਾ ਵੀਰ ਘੱਲ ਦੇ ਇਹਨੂੰ।
ਬੰਦੀ ਤੇ ਉਹ ਜਿਹੜਾ ਬੰਦਾ
ਜਿਹੜੀ ਗੱਲਾਂ ਕਰਦਾ ਪਿਆ ਨਾ, ਜਿਹੜੀ ਗੱਲਾਂ ਕਰਦਾ ਪਿਆ ਮੀਨਿੰਗਲੈਸ ਹੈ, ਇਹਨਾਂ ਦੀ ਲੋੜ ਨਹੀਂ ਹੈ, ਮਤਲਬ ਨਹੀਂ ਹੈ।
ਹਾਂ ਹਾਂ, ਇਹਦੇ ਗੱਲਾਂ ਦਾ ਕੋਈ ਮਤਲਬ ਹੀ ਨਹੀਂ ਵੀਰ। ਜੇ ਤੂੰ ਐਡਾ ਹੀ, ਮੈਂ ਵੇਖੋ ਉਦੋਂ ਇਹਨੇ ਬੰਦਾ ਚੁਕਾਇਆ, ਮੈਂ ਜੱਫੀ ਪਾ ਕੇ ਮਿਲਿਆ, ਯਾਰ ਬਜ਼ੁਰਗ ਬੰਦਾ ਜੂਆਂ ਨਾਲ ਖਾਦਾ ਮਿਲਿਆ, ਤੇਰੇ ਕੋਲ ਸੱਤ ਤਰੀਕ ਦਾ ਮੇਰਾ ਨੰਬਰ ਆ ਗਿਆ, ਜੇ ਤੂੰ ਐਡਾ ਹੀ ਸੇਵਾ ਭਾਵਨਾ ਵਾਲਾ ਫਿਰ ਤੂੰ ਇਹਦੀ ਮੈਨੂੰ ਫੋਟੋ ਕਿਉਂ ਨਹੀਂ ਭੇਜੀ ਵੀ ਸਾਡੇ ਪਿੰਡ ਇੱਕ ਔਰਤ ਘੁੰਮਣ ਡਈ ਆ? ਤੇ ਮੈਂ ਤੈਨੂੰ ਕਹਿਣਾ ਵੀਰੇ ਛੱਡ ਜਾ ਆਸ਼ਰਮ, ਸਾਨੂੰ ਆਉਣ ਦੀ ਲੋੜ ਹੀ ਨਹੀਂ ਪੈਣੀ।
ਹਾਂਜੀ ਭਾਈ ਸਾਹਿਬ,
ਚਲੋ ਆਪ ਬੈਠੋ, ਘਰ ਚਲੇ, ਗਾਉਂ ਚਲੇ, ਗਾਉਂ ਚਲੋ ਗਾਉਂ। ਭਾਈ ਤੁਸੀਂ ਲਿਖਤੀ ਲੈ ਲਓ ਇਹਨਾਂ ਕੋਲ, ਇੱਥੇ ਮਾਫੀਨਾਮਾ ਲੈ ਲਓ।
ਤੁਸੀਂ ਕਿੱਥੇ ਹੁਣ?
चलो गांव जाना है, ठीक है, गांव जाना है। आपके बच्चे हैं? बच्चे हैं आपके? हैं? हाँ हाँ, बच्चे हैं आपके? बच्चे बच्चे हैं आप? मैम ਫੜੋ ਤੁਸੀਂ, ਪਾਓ ਹੱਥ, ਬਾਂਹ ਫੜੋ। ਚਲੋ ਆ ਬੈਠੋ ਆਪ ਆਰਾਮ ਸੇ, ਕੋਈ ਨਹੀਂ ਫੜ ਲਓ, ਪਰ ਡਰੋ ਨਾ ਤੁਸੀਂ, ਡਰੋ ਨਾ, ਕੁਛ ਨਹੀਂ ਆਂਦੀ ਇਹ ਵਿਚਾਰੀ, ਕੁਛ ਨਹੀਂ ਆਂਦੀ, ਕੁਛ ਨਹੀਂ ਕਹਿਣਾ ਇਹਨੇ। हाँ नहीं, नया नया न्यू न्यू दुकान से नया।
ਨਹੀਂ, ਉਹ ਅੱਜ ਨਿਆ ਦਿੱਤੇ।
कमाल कर रहे हो तू। इधर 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 बैठो आप, बैठो बैठो। ਦੱਸੋ ਆਂਦੇ ਜਾਣਾ ਨਹੀਂ ਇਹਨੇ। ਦੱਸੋ ਵੀਰ ਜੀ।